ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਦੋ ਦੋ ਹੀ ਰੱਖੋ।
ਓਨਰ ਵੀਰ ਸਤਨਾਮ ਸਿੰਘ ਹੋਣਾਂ ਦੇ ਘਰ ਆਏ ਆ।
ਹਾਂ, ਦੋ ਦੋ ਤਿੰਨ ਤਿੰਨ ਮੁੱਲ ਨਿੱਕੇ ਨਿੱਕੇ ਪਾਉਣੇ।
ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਾਫੀ ਨਗ ਆਪਾਂ ਦਿਖਾਉਣੇ ਆ, ਠੀਕ ਹੈ ਜੀ, ਜਿਹਦੇ ਵਿੱਚ ਇੱਕੋ ਇੱਕ ਮੱਝ ਦਿਖਾਵਾਂਗੇ ਜਿਹੜੀ ਆਪਾਂ ਤੁਹਾਨੂੰ ਗੱਭਣ, ਉਸੇ ਮੱਝ ਦੀ ਪਿਛਲੇ ਸੂਏ ਦੀ ਇੱਕ ਤੁਹਾਨੂੰ ਕੱਟੀ ਦਿਖਾ ਦਿਆਂਗੇ, ਚੰਗੇ ਸੀਮਨ ਦੀ ਆ। ਤੇ ਤਿੰਨ ਤੋਂ ਚਾਰ ਵਹਿੜਾਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਦੋ ਤੋਕੜ, ਬਾਕੀ ਤਿੰਨ ਵੱਛੀਆਂ ਦਿਖਾਵਾਂਗੇ ਭਰਾਵਾਂ ਨੂੰ। ਅਮਸਰਾ ਵੱਛੀਆਂ ਨੇ, ਬਿਲਕੁਲ ਹੀਫਰਾਂ ਦੇ ਵਿੱਚ ਹੀ ਆ।
ਇਹਨਾਂ
ਜਿਹੜੇ ਮੇਰੇ ਭਰਾ ਕੇ ਸਾਂਭ ਸੰਭਾਲ ਤੇ ਚੰਗਾ ਸ਼ੌਂਕ ਰੱਖਦੇ ਆ, ਉਹ ਤਿੰਨ ਵੱਛੀਆਂ ਦਿਖਾਵਾਂਗੇ ਐਂਡ ਦੇ ਵਿੱਚ।
ਆ ਖੀਰੀ।
HF breed ਦੇ ਵਿੱਚ ਦੋ ਵਹਿੜਾਂ ਨੇ, ਵੱਛੀਆਂ ਨੇ, ਇੱਕ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ, ਠੀਕ ਹੈ ਜੀ।
ਉਹ ਜਰਸੀ ਦਾ ਪੰਜੀ ਦਾ ਕਰਦਾ ਭਾਈ ਅੱਜ।
ਬਾਕੀ ਮਾਲ ਤਕਰੀਬਨ ਸੂਇਆ ਸਵਾਇਆ ਤੁਹਾਨੂੰ ਮਿਲ ਜੂਗਾ, ਗੱਭਣ ਮਿਲ ਜੂਗਾ, ਪੂਰੀ ਗੱਲਬਾਤ ਕਰਾਂਗੇ।
ਦੁੱਧ ਵਾਲੀ ਵੀ ਫਿਰ।
ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ 22 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਠੀਕ ਠਾਕ ਜੀ?
ਭਾਜੀ ਠੀਕ ਠਾਕ?
ਚੜ੍ਹਦੀ ਕਿਰਪਾ ਮਹਾਰਾਜ ਜੀ।
ਹੋਰ ਵੀਰ ਅਫਸਰੋਂ ਕਿਵੇਂ ਜੀ?
ਵਧੀਆ ਭਾਈ, ਵਧੀਆ ਵਧੀਆ।
ਠੀਕ ਆ, ਠੀਕ ਆ। ਵੀਰ ਸਤਨਾਮ, ਮੋਟੇ ਤੌਰ ਤੇ ਆਪਾਂ ਡਿਟੇਲ ਦਿੱਤੀ ਆ ਵੀ ਨਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ 8-9 ਨਗ ਹੈਗੇ ਆ, 10 ਹੀ ਹੋਣਗੇ।
ਹੈਗੇ ਹੈਗੇ ਕਿਰਪਾ ਬਾਬੇ ਕਾ ਨੱਪ ਨੱਪ ਭਰਿਆ ਪਿਆ।
ਮੈਂ ਨਾ ਚਲੋ ਇਸੇ ਤਰ੍ਹਾਂ ਹੀ ਆ, ਚੰਗੀ ਗੱਲ ਆ। ਵੀਰ ਸਤਨਾਮ, ਤਿੰਨ ਵੱਛੀਆਂ ਜਿਹੜੀਆਂ ਆਪਾਂ ਹੀਫਰਾਂ ਦੇ ਵਿੱਚ ਹੀ ਦਿਖਾਉਣੀਆਂ, ਛੋਟੀਆਂ ਵੱਛੀਆਂ।
ਖੀਰੀ ਆ। ਹਾਂਜੀ ਹਾਂਜੀ, ਛੇ ਛੇ ਮਹੀਨੇ ਬੱਚੇ ਬੜੇ ਟੌਪ ਦੇ ਜੀ।
ਠੀਕ ਆ ਵੀਰੇ।
ਹਾਂਜੀ,
ਬਾਕੀ ਵਹਿੜਾਂ ਦੀ ਗੱਲ ਕਰੀਏ ਤੇ ਇੱਧਰ ਜਿਹੜੀਆਂ ਤਿੰਨ ਵਹਿੜਾਂ ਤਾਂ ਬਿਲਕੁਲ ਅੱਜ ਭਲਕੇ ਕੱਲ ਪਰਸੋਂ ਸੂਈਆਂ।
ਚਾਰ ਬਿਲਕੁਲ ਤਾਜ਼ੀਆਂ, ਦੋ ਦੋ ਤਿੰਨਾਂ ਤਿੰਨਾਂ, ਇੱਕ ਆ ਹੋਏ ਸੂਈ ਹੈ ਜੀ ਤੇ ਦੋ ਵੱਛੀਆਂ ਬੱਚੇ ਬਗੈਰ ਆ।
ਠੀਕ ਆ ਜੀ। ਆਹ
ਇੱਕ ਮੈਂ ਤਿਆਰ ਪੀਲੇ ਸੂਏ ਦੀ ਕੱਟੀ ਹੋਈ ਮਗਰ ਡਾਇਮੰਡ ਦੀ ਬੜੀ ਟੌਪ ਦੀ।
ਠੀਕ ਹੈ ਜੀ, ਠੀਕ।
ਹਾਂਜੀ,
ਸੋ ਸ਼ੁਰੂਆਤ ਆਪਾਂ ਦੋਸਤੋ ਮੱਝ ਤੋਂ ਕਰਾਂਗੇ। ਬਾਕੀ ਵਹਿੜਾਂ ਚਾਰ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਨੇ। ਇੱਕ ਤਾਂ ਹੁਣੇ ਤਕਰੀਬਨ ਕੁਝ ਕੁ ਸਮਾਂ ਪਹਿਲਾਂ ਸੂਈ ਆ, ਵੱਛੀ ਨੂੰ ਜਨਮ ਦਿੱਤਾ, ਜੇਰ ਪਾਣੀ ਹਜੇ ਬਾਕੀ ਆ। ਬਾਕੀ ਮਾਲ ਵੀਰ ਹਰ ਵਾਰ ਦੀ ਤਰ੍ਹਾਂ ਪਹਿਲਾਂ ਕੋ ਬਿਲਕੁਲ ਸਾਫ ਸੁਥਰਾ ਹੀ।
ਆਹ ਉਹਦੇ ਲਈ ਵੀਰ ਜੀ ਸਾਫ ਸੁਥਰਾ ਲੈ ਜਾਣਾ ਵਾ, ਸਾਫ ਸੁਥਰਾ ਵੇਚਾਂਗੇ ਫੇਰ ਹੀ ਗਾਂਹ ਆਵਾਂਗੇ, ਹੈ ਕਿ ਨਹੀਂ?
ਬਸ ਬਸ ਬਸ।
ਆ ਮਹਾਰਾਜ ਸੁੱਖ ਗਿਆ, ਆਓ ਦਿਲੋਂ ਤੁਸੀਂ ਮਾੜਾ ਕਰੀ ਲਿਆ, ਦਿਲੋਂ ਤਾਂ ਨਹੀਂ ਮਾੜਾ ਲਿਆ। ਬਾਕੀ
ਤੇ ਮਗਰਲਾ ਮਾਲ ਵੀ ਚਲੋ ਸਾਰਾ ਵਿਕ ਬੁੱਕ ਹੀ ਗਿਆ ਹਨਾ।
ਵੇਖੇ ਵੇਖੇ ਮਾਲ ਤੇ ਮਾਰ ਕਿਰਪਾ, ਕੋਈ ਇੱਕ ਅੱਧਾ ਪੀਸ ਭਾਵੇਂ ਰਹਿ ਜੇ, ਵੇਖ ਹੀ ਜਾਂਦਾ ਜੀ।
ਚਲੋ ਜੀ, ਸੋ ਸ਼ੁਰੂਆਤ ਕਰਾਂਗੇ ਆਪਾਂ, ਠੀਕ ਹੈ ਜੀ, ਪਹਿਲੇ ਨੰਬਰ ਤੋਂ।
ਹਾਂਜੀ
ਇਧਰੋਂ ਇੱਕ ਤੁਹਾਨੂੰ ਆਪਾਂ ਮੱਝ ਦਿਖਾਵਾਂਗੇ, ਪੂਰੀ ਤਸੱਲੀ ਨਾਲ ਦੇਖਿਆ ਜੇ ਗੱਭਣ ਮੱਝ ਆ, ਉਸੇ ਦੀ ਜਿਹੜੀ ਇੱਕ ਕੱਟੀ ਝੋਟੀ ਤੁਹਾਨੂੰ ਦਿਖਾ ਦਾਂਗੇ, ਡਾਇਮੰਡ ਬੁੱਲ ਦੀ ਆ, ਠੀਕ ਆ। ਸੋ ਪੂਰੀ ਗੱਲਬਾਤ ਕਰਦੇ ਆ ਵੀਰ ਸਤਨਾਮ, ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਣੀ ਆ ਜੀ।
ਇਹ ਗੱਭਣ ਆ, ਕਿੰਨਵਾਂ ਸੂਆ ਸੂੰਦੀ ਆ? ਅੱਛਾ ਜੀ,
ਪਹਿਲੇ ਸੂਏ ਦੇ ਮਗਰ ਕੱਟੀ ਹੈ ਡਾਇਮੰਡ ਦੀ।
ਠੀਕ ਹੈ ਜੀ,
ਬੇਸ਼ੱਕ ਕੋਈ ਭੈਣ ਭਰਾ ਭਾਵੇਂ ਮਤਲਬ ਇੱਕ ਤੇ ਹੁੰਦਾ ਚਲ ਆਪਾਂ ਓਦਾਂ ਕਹਿਦਾ ਆਹ DNA test ਕਰਵਾ ਲੇ, ਬਿਲਕੁਲ ਡਾਇਮੰਡ ਦੀ ਨਿਕਲੂਗੀ।
ਹਾਂਜੀ ਠੀਕ ਹੈ ਜੀ। ਲਓ ਵੀ ਬਹੁਤ ਪਿਆਰੀ ਦੋਸਤੋ ਤੁਹਾਨੂੰ ਮੱਝ ਇੱਕ ਝੋਟੀ ਦਿਖਾ ਰਹੇ ਆ। ਹੁਣ ਇਹ ਦੂਜੇ ਸੂਏ ਸੂਣੀ।
ਦੂਜੇ ਸੂਏ ਸੂਣੀ ਆ ਜੀ।
ਲਓ ਜੀ, ਦੂਜੇ ਸੂਏ ਸੂਣੀ ਆ। ਬਾਕੀ ਝੋਟੀ ਮੇਰਾ ਭਰਾ ਇੱਕ ਵਾਰੀ ਨਿਗਾਹ ਮਾਰੋ, ਬਹੁਤ ਵਧੀਆ ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਥਣ ਥੁਣ ਪੂਰਾ ਦੋਹਰਾ ਲੱਗਾ ਕਰਮ ਵਾਲੀ ਨੂੰ। ਆਹ ਫੇਸ ਕੁਆਲਿਟੀ, ਆਹ ਫੇਸ ਕੁਆਲਿਟੀ ਵਿਖਾ ਦੇ ਇੱਕ, ਰੁਕੇ ਮਿੰਟ।
ਹੁਣ ਇਹ ਘੰਟੇ ਹੀ ਦੋਵੇਂ ਮੌਤ ਦੀਆਂ ਕਰਮਾਂ ਆਈਆਂ, ਚਲੋ ਝੋਟੀ ਦੇ ਆਪਾਂ 2 ਦਿਨ ਸਾਂਭ ਕੇ ਪਾਉਣੇ ਆਈਆਂ। ਚਲੋ
ਦੇਖੋ ਜੀ, ਵਾਈਟ ਫੇਸ ਦੇ ਵਿੱਚ ਆ, ਠੀਕ ਆ ਜੀ। ਬਿੱਲੀ ਮਣਕੀ ਅੱਖ, ਛੋਟਾ ਸਿੰਗ, ਚਾਰੇ ਪੈਰ ਚਾਰੇ ਲੱਤਾਂ ਧੋਪੀਆਂ, ਠੀਕ ਆ। ਦੋ ਥਣ ਜਿਹੜੇ ਤੁਸੀਂ ਵੇਖੋਗੇ ਬਿਲਕੁਲ ਵਾਈਟ ਆ ਗਏ ਆ।
ਤੇ ਦਿਨਾਂ ਦੀ ਗੱਲ ਕਰੀਏ ਵੀਰ ਸਤਨਾਮ, ਲੈ ਜੂ 5-7 ਜੀ।
ਦੇ ਪੰਜ ਛੇ ਲੈਣੇ ਵੀਰ ਜੀ, ਲਾਉਣੇ ਲੈਣੇ।
ਲਓ ਵੀ 5-6 ਦਿਨ ਆਈਡੀਆ ਲਾ ਕੇ ਤੁਸੀਂ ਸੌਦਾ ਕਰਿਆ ਜੇ ਵੀ 5-6 ਦਿਨ ਲੈਂਦੀ ਆ।
ਆਹ ਹਾਂਜੀ,
ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਕਵਰ ਕਰਦੀ ਆ।
ਪ੍ਰੋਪਰ ਪ੍ਰੋਪਰ।
ਸਾਰੀਆਂ ਸਾਰੀਆਂ ਭਾਈ ਵੇਖ ਲਓ, ਧੁੰਨ ਤੇ ਵੀ, ਥਣਾਂ ਦੇ ਵੀ, ਮਗਰ ਵੀ ਸਾਰੀ ਪੂਰੀ ਹੈ ਨੀਲੀ।
ਬਿਲਕੁਲ ਜੀ ਬਿਲਕੁਲ। ਲਓ ਵੀ ਕਰੋ ਚੈੱਕ।
ਅੱਖਾਂ ਵੀ ਵੇਖ ਲਓ, ਜ਼ਬਾਨ ਵੀ ਸਾਰੀ ਕਰਮ ਵਾਲੀ।
ਹਾਂ, ਬਹੁਤ ਵਧੀਆ।
ਹਾਂ ਹਾਂ,
ਠੀਕ ਆ, ਠੀਕ ਆ। ਸੋ ਦੂਜਾ ਸੂਆ ਦੋਸਤੋ ਸੂਣ ਦੀ ਤਿਆਰੀ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ। ਸੋ ਬਹੁਤ ਪਿਆਰੀ ਝੋਟੀ ਆ, ਹਾਈਟ ਕੱਦ ਸੋਹਣਾ, ਬਿਲਕੁਲ ਪਤਲਾ ਪਿੰਡਾ, ਪਤਲੀ ਬਰੀਕ ਸਕਿਨ ਦੇ ਵਿੱਚ ਆ ਗਈ ਆ।
ਬਾਕੀ ਤਿੱਪਣ ਤੱਪਣ ਵੀਰ ਜੀ ਬੜੀ ਐ, ਰੂੰ ਵਰਗੀ ਭੋਲੀ।
ਠੀਕ ਆ ਜੀ।
ਹਾਂਜੀ,
ਸਾਰੀ ਦਵਾਂ ਦਵਾਈ ਜਾਂਦੇ।
ਹਾਂ, ਨਹੀਂ ਚੰਗੀ ਆ ਝੋਟੀ ਵੀਰ ਹਨਾ।
ਬਹੁਤ ਜ਼ਿਆਦਾ ਚੰਗੀ ਹੈ ਜੀ,
ਬਾਕੀ 5-7 ਦਿਨਾਂ ਦੇ ਵਿੱਚ ਬਣ ਜੂਗੀ ਥੱਲਿਓ ਕਾਫੀ।
ਪੂਰੀ ਫੁੱਲ ਆ।
ਹਾਂਜੀ ਹਾਂਜੀ ਭਾਈ, ਦਿਨ 10 ਲੈ ਜਾਣੇ ਕਰਮ ਵਾਲੀ ਨੇ ਜੇ
ਹਾਂ
10 ਕਿਲੋ ਦੁੱਧ ਆਲੇ ਵੀ ਪਹਿਲੇ ਸੂਏ ਚੁੰਨੇ ਆ ਜੀ।
ਬਣੂਗੀ ਬਹੁਤ ਢਿੱਲਾਂ। ਇੱਧਰ ਦੇਖੋ ਕਿੱਡੀਆਂ ਢਿੱਲਾਂ ਤੇ ਕਿੱਡਾ ਥਣ ਚੰਗਾ।
ਹਾਂ, ਲੇਵਾ ਵੀ ਆ ਨਾ, ਬਿੰਦੀਆਂ ਦਾ ਲੇਵਾ ਵੇਖੋ ਤੇ ਵਿੱਚ ਦੁੱਧ।
ਹਾਂ ਹਾਂ, ਨਹੀਂ ਚੰਗਾ।
ਹਾਂ,
ਥਣ ਭਾਈ ਦੋਹਰਾ ਰੋਕ ਰੋਕਦਾ। ਇੱਧਰ ਦੇਖੋ ਠੰਡੀਆਂ
ਨਾਲੇ ਸਭ ਤੋਂ ਗੱਲ ਵੀ ਸੀਲ ਸੂਲ ਬੜੀ ਹੈ ਹਨਾ।
ਸੀ ਚਵਾਈ ਬੜੀ ਖਾਸ ਲੱਗੀ ਵੀਰ ਜੀ।
ਬੜੀ ਭਾਈ
ਹਾਂ ਸਤਨਾਮ, ਚੰਗੀ ਝੋਟੀ ਆ, ਕੀ ਡਿਮਾਂਡ ਕੀ ਮੁੱਲ ਦੀ ਆ?
ਹਾਂ, ਦੋ ਮਾਂ ਧੀ ਦਾ ਇਕੱਠਾ ਕਰਦੀ ਕਿ ਢੋਰ ਕਰ ਦਈਏ?
ਕੱਟੀ ਵੀ ਦਿਖਾ ਦਿਓ, ਬਾਹਰ ਕੱਢ ਲਓ ਕੱਟੀ ਵੀ।
ਕੱਢੋ ਬਾਹਰ ਭਾਈ।
ਇਹ ਮਗਰਲੇ ਸੂਏ ਦੀ ਪਹਿਲੇ ਦੀ?
ਹਾਂਜੀ, ਪਹਿਲੇ ਸੂਏ ਦੀ, ਪਹਿਲੇ ਦੀ।
ਪਹਿਲੇ ਸੂਏ ਦੀ।
ਹਾਂਜੀ ਹਾਂਜੀ, ਗਾੜੀ ਫੇਰ ਮਤਲਬ ਨੀਲੀ ਰਾਵੀ ਤੋਂ ਫੇਰ ਗੱਭਣ ਦੀ ਮੱਝ ਆ।
ਸਗੋਂ ਅੱਡੋ ਅੱਡ ਕਰਦੇ। ਹਾਂਜੀ ਹਾਂਜੀ,
ਗਾੜੀ ਕੱਟੀ ਦੇਵੇ ਕੱਟਾ ਦੇਵੇ ਅਗਲੇ ਦੇ ਮੁਕੱਦਰ।
ਬਸ ਬਸ ਬਸ।
ਹਾਂ, ਨੀਲੀ ਰਾਵੀ ਠੀਕ ਆ ਫੇਰ
ਇਹਨਾਂ ਭਾਈ ਚਲੋ ਅੱਜ 10 ਦਿਨ ਲੈਂਦੀ ਕਰਕੇ ਨਾ ਅੱਜ ਮੁੱਲ ਹੋਰ ਹੋਊਗਾ ਜੇ ਭੈਣ ਭਰਾ ਲੈ ਲੂਗਾ ਤੇ ਨਹੀਂ 10 ਦਿਨਾਂ ਨੂੰ ਇਹਦਾ ਮੁੱਲ ਹੋਰ ਹੋਊਗਾ।
ਆ ਚਲੋ ਉਹ ਤਾਂ ਫਿਰ ਫਰਕ ਪੈਂਦਾ ਹੀ ਆ।
ਹਾਂਜੀ ਹਾਂਜੀ
ਆ ਕੱਟੀ ਕੱਟੀ ਵੀ ਤੋਰਦੇ ਆ, ਬਾਅਦ ਚ ਇਹ ਸਿੰਗਲ ਸਿੰਗਲ ਦਾ ਵੀ ਕਰ ਦਾਂਗੇ, ਕੱਟੀ ਜੋੜੀ ਦਾ ਵੀ ਕਰ ਦਿਆਂਗੇ।
ਹਾਂਜੀ,
ਇਸੇ ਦੋਸਤੋ ਮੱਝ ਦੀ, ਇਸੇ ਝੋਟੀ ਦੀ ਆਪਾਂ ਤੁਹਾਨੂੰ ਕੱਟੀ ਦਿਖਾ ਦਿੰਦੇ ਆ, ਪਹਿਲੇ ਸੂਏ ਦੀ ਆ। ਸਟੇਟ ਪਟਾ ਆ ਗਿਆ, ਬਿੱਲੀ ਅੱਖ, ਅਗਲੇ ਪੈਰਾਂ ਤੇ ਮਾੜਾ ਮੋੜ ਜਵਾਬ, ਮਗਰਲੇ ਪੈਰ ਧੋਤੇ ਤੁਹਾਨੂੰ ਨਜ਼ਰ ਆਉਣਗੇ ਲੱਤਾਂ, ਠੀਕ ਆ। ਸੋ ਕੱਟੀ ਇਹ ਵੀ ਬਹੁਤ ਵਧੀਆ, ਵੈਸੇ ਸਾਲ ਕੁ ਦੀ ਕੱਟੀ ਹੋਊਗੀ, ਵੈਸੇ ਸਾਲ ਕੁ ਬਾਅਦ ਸ਼ਾਇਦ ਇਹ ਮੱਝ, ਇਹ ਝੋਟੀ ਫੇਰ ਦੁਬਾਰਾ ਸੂਣ ਵਾਲੀ ਆ।
ਉਹ ਤੇਰੀ
ਆਹ ਦੇਖੋ, ਕਰੋ ਚੈੱਕ, ਠੀਕ ਆ ਜੀ।
ਬੜੀ ਚੰਗੀ ਭਾਈ, ਇੱਧਰ ਦੇਖੋ
ਬਹੁਤ ਸੋਹਣੀ ਖੀਰੀ ਕੱਟੀ ਆ। ਸੋ ਸਾਲ ਕੁ ਦੀ ਉਮਰ ਆ ਸਾਰੀ ਹਜੇ, ਗੁਲਾਬੀ ਜ਼ਬਾਨ ਆ ਗਈ ਆ, ਠੀਕ ਆ, ਬਹੁਤ ਵਧੀਆ।
ਜ਼ਬਾਨ ਜ਼ਬਾਨ ਵੇਖੋ ਇਹਦੀ।
ਸੋ ਬਾਕੀ ਰੇਟ ਦੋਸਤੋ ਸਿੰਗਲ ਸਿੰਗਲ ਦਾ ਵੀ ਦੱਸਾਂਗੇ ਆਪਾਂ ਤੁਹਾਨੂੰ, ਜੋੜੀ ਦਾ ਵੀ ਦੱਸ ਦਿਆਂਗੇ, ਕਿਉਂਕਿ ਕਿਸੇ ਭਰਾ ਨੇ ਚਲੋ
ਸਿੰਗਲ ਹੱਡੀ ਦੀ ਇਹਦੇ, ਬਾਕੀ ਥਾਂ ਥਾਂ ਦੀ ਬੜੀ ਵੇਖੋ ਸਾਫ ਜੀ।
ਥੱਲਿਓਂ ਸਾਫ। ਇਹ ਕਿਹੜੇ ਬੁੱਲ ਦੀ ਆ?
ਹਾਂ, ਇਹ ਡਾਇਮੰਡ ਦੀ ਵੀਰ ਜੀ, ਡਾਇਮੰਡ ਇਹ ਨਹੀਂ ਮਤਲਬ ਕਹਿਣ ਦੀ ਗੱਲ ਵੀ ਡਾਇਮੰਡ ਦੀ ਆ,
ਡਾਇਮੰਡ ਦੀ, ਡਾਇਮੰਡ ਦੀ ਭਾਈ।
ਹਾਂ
ਬੇਸ਼ੱਕ ਕੋਈ ਆਪਦਾ ਕਾਰੀਗਰ ਭਾਵੇਂ ਭਰਾ ਡੀਐਨਏ ਟੈਸਟ ਕਰਵਾ ਲੇ।
ਲਓ ਵੀ ਡਾਇਮੰਡ ਝੋਟੇ ਦੀ ਆ, ਹਰੀ ਕੇ ਪੱਤਨ ਵਾਲਾ ਆਪਾਂ ਡਾਕਟਰ ਸੁਖਵਿੰਦਰ ਸਿੰਘ ਵਾਲਾ ਮਾਲੀ ਜਿਹੜਾ ਡਾਇਮੰਡ ਬੁੱਲ ਦੀ ਇਹ ਤੁਹਾਨੂੰ ਜਿਹੜੀ ਆਪਾਂ ਕੱਟੀ ਦਿਖਾ ਰਹੇ ਆ ਵੀ ਪਿਛਲੇ ਸੂਬੇ ਦੀ ਆ।
ਹਾਂਜੀ,
ਇਹਦੀ ਜਿਹੜੀ ਮਦਰ ਆਪਾਂ ਤੁਹਾਨੂੰ ਪਹਿਲਾਂ ਦਿਖਾਤੀ ਆ, ਠੀਕ ਆ ਜੀ। ਹੁਣ ਉਹਨੇ ਦੂਜਾ ਸੂਆ ਸੂਣਾ। ਬਾਕੀ ਰੰਗ ਨਕਸ਼ ਨੁਕਸ਼ ਜਿਹੜੇ ਆ ਬਿਲਕੁਲ ਆਪਣੀ ਮਦਰ ਦੇ ਉੱਪਰ ਹੀ ਆ ਇਸ ਕੱਟੀ ਦੇ ਵੀ।
ਡਿਜ਼ਾਈਨ ਸਾਰੇ ਵੇਖ ਲਓ, ਮੱਝ ਨੂੰ ਚੌੜੀ ਚੂੜੀ ਵੇਖ ਲਓ, ਕੱਟੀ ਵੀ ਪੂਰੀ ਫੁੱਲ ਜੀ।
ਹਾਂ ਬਿਲਕੁਲ।
ਮੈਂ ਵੀ
ਤੇ ਵੀਰੇ ਸਤਨਾਮ, ਕੀ ਮੁੱਲ ਜੋੜੀ ਦਾ ਕੀ ਰਹੂਗਾ ਜੇ ਸਿੰਗਲ ਸਿੰਗਲ ਕਿਸੇ ਮੱਝ ਲੈਣੀ ਆ, ਚਾਹੇ ਕੱਟੀ ਕਿਸੇ ਭਰਾ ਵੱਖਰੀ ਲੈਣੀ ਆ, ਕੀ ਡਿਮਾਂਡ?
ਵੇਖੋ ਵੀਰ ਜੀ, ਜੇ ਤੇ ਕੱਲੀ ਮਹਿ ਵੱਲ ਵੇਖੀਏ ਤੇ ਮਹਿ ਦੇ ਮੁੱਲ ਕੋਈ ਨਹੀਂਗਾ।
ਆ
ਚਲੋ ਆਪਣਾ ਤੁਹਾਨੂੰ ਪਤਾ ਥੋੜਾ ਰੋਕ ਰੱਖਣਾ ਮਾਲ ਹੈ। ਜੇ ਕੋਈ ਅੱਜ ਭੈਣ ਭਰਾ ਦੋਵੇਂ ਪਸ਼ੂ ਇਕੱਠੇ ਲਊਗਾ, ਸਬਾਈ ਸਬੂਈ ਛੱਡ ਕੇ 1,05,000 ਦੀਆਂ ਦੋਵੇਂ ਮਾਵਾਂ ਧੀਆਂ ਦੇ ਦਾਂਗੇ।
ਆ ਅੱਛਾ ਜੀ।
ਠੀਕ ਹੈ ਜੀ।
ਹਾਂ,
ਤੇ ਉਸ ਤਰ੍ਹਾਂ ਮੈਂ ਕੱਲੀ 85 86,000 ਦੀ ਵਿਕਣ ਵਾਲੀ ਆ, ਤੇ ਜੇ ਕੋਈ ਅੱਜ ਭੈਣ ਭਰਾ ਲਊ ਤਾਂ ਮੱਝ 75 ਦੀ ਦੇ ਦਾਂਗੇ।
ਮੱਝ 75 ਦੀ।
ਹਾਂਜੀ ਹਾਂਜੀ।
ਠੀਕ ਆ।
ਨਹੀਂ, 75 ਦੀ ਨਹੀਂ ਭਾਈ, 72,000 ਦੀ ਦਿਆਂਗੇ ਅੱਜ।
ਹਾਂ,
ਜਾਇਜ਼।
ਹਾਂ, 72,000 ਦੀ ਦੇ ਦਾਂਗੇ ਭਾਈ। ਚਲੋ ਇਹ ਦਿਨ 10 ਲੈਂਦੀ ਆ, ਤੇ ਜੇ ਮੇਰਾ ਵੀਰ ਕੋਈ 10 ਦਿਨਾਂ ਨੂੰ ਕਹੇ ਫਿਰ ਨਹੀਂ 72 ਦੀ ਮਿਲਣੀ,
ਆ ਬਿਲਕੁਲ
ਆਵੇ ਕੱਟੀ ਬਹੁਤ ਜ਼ਿਆਦਾ, ਤੇ 35,000 ਦੀ ਕੱਲੀ ਕੱਟੀ ਦੇ ਦਾਂਗੇ।
ਫੇਰ 85 ਦੀ ਦਵਾਂਗੇ।
35,000 ਦੀ।
ਆ ਜੇ ਕੋਈ ਕੱਲਾ ਵੱਖਰੇ ਵੱਖਰੇ ਲਊਗਾ ਤੇ।
ਠੀਕ ਆ। ਬਾਕੀ ਇਹ ਤੁਹਾਨੂੰ 72,000 ਦੀ ਮਿਲ ਜਾਣੀ ਝੋਟੀ ਕੱਲੀ ਗੱਭਣ ਜਿਹੜੀ ਦਿਖਾਤੀ ਆ, ਤੇ ਜਿਹੜੀ ਕੱਟੀ ਆ ਉਹ 35,000 ਦੀ ਸਤਨਾਮਾਂ ਦਾ ਵੀ ਦੇਵਾਂਗੇ। ਬਾਕੀ ਤਿੱਪਣ ਤੁੱਪਣ ਬਣਾਉਣ ਜਿਹੜੀ ਆ ਤੁਸੀਂ ਵੇਖੋ। ਆ ਲਓ ਜੀ।
ਆ ਤੇ ਇਹਨੂੰ ਨਹਾਉਣਾ ਨਹੀਂ ਕਰਨਾ ਵੀ ਟਾਈਮ ਨਹੀਂ ਲੱਗਾ, ਇਹ ਆਈ ਆਈ ਸੀ ਤੇ ਫਿਰ ਉਹਦੀ ਇੱਕ ਲਾਈਟ ਜੀ ਚਲ ਗਈ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਹਾਂ, ਤਾਂ ਥਣਾ ਥੁਣਾ ਵੀ ਜੀ ਆਪਣੀ ਗਰੰਟੀ ਹੋਊ, ਥਣਾ ਥੁਣਾ ਬਹੁਤ ਸਾਫ ਸੁਥਰੀਆਂ।
ਠੀਕ ਆ। ਅੱਗੇ ਨੈਕਸਟ ਵੀਰ ਸਤਨਾਮ।
ਹਾਂਜੀ, ਇਹ ਮੈਂ ਮਾੜਾ ਕਲੀਅਰ ਹੋ ਗਿਆ ਜੇ ਤੇ ਕੋਈ ਮਤਲਬ 72 ਦੀ, 35 ਦੀ।
ਲਓ ਫਿਰ। ਹਾਂ, ਜਾਇਜ਼ ਹੈ।
ਨਹੀਂ, 35 ਦੀ ਨਹੀਂ ਭਾਈ, 32,000 ਦੀ ਕੱਟੀ ਦੇ ਦਾਂਗੇ, 32,000 ਦੀ ਕੱਟੀ ਦੇ ਦਾਂਗੇ, 30 ਪੂਰੇ ਦੀ ਦੇ ਦਾਂਗੇ।
ਹੋਰ ਵਾਜ ਦੀ ਸ਼ਹਿਰ ਹੋਰ ਮਾਰ ਦਈਏ। ਚਲੋ ਜੀ। ਸੋ 30,000 ਦੀ ਦੋਸਤੋ ਇਹ ਤੁਹਾਨੂੰ ਕੱਟੀ ਮਿਲ ਜੂਗੀ। ਬਹੁਤ ਪਿਆਰੀ ਕੱਟੀ ਆ, ਕੋਈ ਫੋੜ ਛਾਂਕ ਨਹੀਂ ਕੀਤੀ। ਠੀਕ ਆ। ਆ ਵੇਖੋ,
ਦੇਖੋ ਭਾਈ ਕਿੱਡਾ ਪੇਟ ਪੁੱਠਾ ਕਰਨ ਵਾਲੀ ਆ।
ਬਹੁਤ ਸੋਹਣੀ ਚੰਗੀ ਕੱਟੀ ਆ, ਪਸੰਦ ਆਊਗੀ ਮੇਰੇ ਵੀਰਾਂ ਨੂੰ।
ਇਹ ਕਿੱਡਾ
ਠੀਕ ਆ। ਇੱਧਰ ਆ ਵੀਰ ਸਤਨਾਮ, ਆਹ ਬੱਚੀ ਕਿਵੇਂ ਆਪਣੇ ਕੋਲ?
ਇਹ ਵੀ ਪਲੋਣ ਵੀਰ ਜੀ ਪਹਿਲਾਂ ਸੂਆ ਸੂਈ ਹੋਈ ਸੂਈ ਨੂੰ ਅੱਜ 4 ਦਿਨ ਹੋ ਗਏ ਜੀ।
ਪਲੂਣ ਪਹਿਲਾ ਸੂਆ, ਕਿੰਨੇ ਦਿਨ ਹੋ ਗਏ? ਕੱਲ ਦੀ ਕਿ ਪਰਸੋਂ ਦੀ? ਚੌਥਾ ਦਿਨ ਹੈ ਅੱਜ।
ਹਾਂਜੀ, ਮਗਰ ਵੱਛੀ ਆ ਵੇਖੋ,
ਬੱਚਾ ਕੀ ਮਗਰ? ਲਓ ਜੀ, ਮਗਰ ਬੱਚੀ ਆ। ਆਹ ਕਰੋ ਚੈੱਕ।
ਉੱਠ
ਸੋ 4 ਦਿਨਾਂ ਦਾ ਬੱਚਾ ਆ, ਮਾਰੋ ਨਿਗਾ, ਨਾੜੂ ਨਾਲ ਆ ਬੱਚੇ ਦੇ, 4 ਦਿਨਾਂ ਦਾ ਬੱਚਾ ਹੈ।
ਨਾੜੂ ਨਾਲ ਹੈ ਬਿਲਕੁਲ ਜੀ।
ਤੇ ਦੂਜਾ ਸੂਆ ਬੱਚੀ ਹੈ, ਪਹਿਲਾ ਸੂਆ ਪਲੂਣ, ਪਲੂਣ ਬੱਚੀ ਦੋਸਤੋ
ਪਹਿਲਾ ਜੀ ਪਹਿਲਾ। ਹਾਂਜੀ,
ਇਹਨਾਂ ਭਾਈ ਕੱਟੀਆਂ ਹੀ ਨਾਲ।
ਦੇਖੋ, ਕਰੋ ਚੈੱਕ। ਇਸ ਵਕਤ ਬੋਲਾ ਕਿੰਨਾ?
ਹੁਣ ਵੀਰ ਜੀ 14 ਕਿਲੋ ਬੋਲਾ ਹੋਊਗਾ ਵੱਛੀ ਕੋ।
ਲਓ ਜੀ, 14 ਕਿਲੋ ਬੋਲਾ ਇਸ ਬੱਚੀ ਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਸੀਲ ਸਲੱਗ ਕੋਈ ਵੰਗਾ ਨਹੀਂ, ਵੇਨ ਵੂਨ ਵੇਖੋ ਕਿੱਡੀਆਂ ਮੋਟੀਆਂ ਲੱਗੀਆਂ ਏਦਾਂ ਹੀ।
ਹਾਂ, ਪੂਰੀ ਨਸਲ ਬਰੀਡ ਹੈ ਕਿ
ਆਹ ਵੇਖੋ ਠੰਡੀ ਤੇਰੀ ਗਰਮ ਗੁਰਮਾ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ ਨੀ।
ਇਹ ਨਹੀਂ ਵੀ ਛੜਾ ਮਾਰੂਗੀ ਭਾਜੀ, ਜਿੱਥੇ ਮਰਜੀ ਆ ਬੱਚੇ ਨੂੰ ਜਾਂਦੀ ਹੈ।
ਨਹੀਂ ਚੰਗੀ ਆ ਬੱਚੀ। ਆਰਡਰ ਬਿਲਕੁਲ ਕੰਪੈਕਟ ਜੈਡਰ ਆ, ਨਿੱਗਰ ਲੇਵੇ ਦੀ ਆ।
ਕਿੰਨਾ ਕਰਮਾ
ਬਸ ਮਾਂ ਕੇ ਥਾਂ ਵੀਰ ਜੀ ਵਧੀਆ ਚਵਾਈ ਵਾਲਾ ਕਰ ਜਾਂਦੀ ਕਰਮਾਂ ਵਾਲੀ।
ਨਹੀਂ ਚੰਗੀ ਆ ਬੱਚੀ ਆ। ਲਓ ਵੀ, ਮਗਰ ਵੀ ਬੱਚੀ ਆ ਕਰਮ ਵਾਲੀ ਦੇ। ਠੀਕ ਆ,
ਇਹ ਨਹੀਂ ਭਾਈ ਛੜਾ ਮਾਰੂਗੀ ਜਾਂ ਕਿੱਦਾਂ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਠੀਕ ਹੈ ਸਾਹਿਬ, ਠੀਕ ਹੈ, ਤੋਰ ਲਓ। ਠੀਕ ਆ। ਲਓ ਵੀ, ਠੀਕ ਆ ਜੀ। ਸੋ ਬਿਲਕੁਲ ਫਿਕਸ ਲੇਵੇ ਦੇ ਵਿੱਚ ਆ। ਪਹਿਲਾ ਸੂਆ ਬੱਚੀ ਤੁਸੀਂ ਦੇਖ ਰਹੇ ਜੇ, ਤੇ ਨਾੜ ਕਰਮ ਵਾਲੀ ਵੀ ਜਿਵੇਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਨੂੰ ਲੱਗੀ ਹੁੰਦੀ ਆ, ਉਦਾਂ ਦੀ ਬਿਲਕੁਲ ਮਿਲਕ ਨਾੜ ਕਹਿ ਲਓ, ਚਾਹੇ ਵੇਨ ਸਮੋਨ ਲੇਵੇ ਦੇ ਉੱਪਰ ਕਹਿ ਲਓ, ਮੋਟੀ ਉੱਪਰ ਦੀ ਹੋਈ ਜਿਹੜੀ ਨਾੜ ਤੁਹਾਨੂੰ ਦਿਖਾਈ ਦਊਗੀ।
ਹਾਂਜੀ, ਚਵਾਈ ਦੀ ਬੜੀ ਪੱਕੀ ਕਰਮਾਂ ਵਾਲੀ, ਫਿਰ ਲੇਵੇ ਦੀ ਐ ਵੇਖੋ ਕਿੱਡੀ ਪੱਕੀ ਆ।
ਹਾਂ, ਬਹੁਤ ਸੋਹਣਾ ਵਖਾਲਾ ਫੂਲਾ ਥੱਲੇ। ਸੋ ਬੋਲੇ ਦੀ ਸਟਾਰਟਿੰਗ ਹੀ ਜਿਹੜੀ ਤੁਹਾਨੂੰ ਦੱਸ ਦਿੱਤਾ ਵੀ 14 ਕਿਲੋ ਹਨਾ।
14 ਦੇ ਵਿੱਚ ਹਾਂ ਬਾਹਰ ਪਲੱਸ ਉਹ ਅੰਦਰ ਨਾ ਹੋਊਗਾ।
ਠੀਕ ਆ, ਠੀਕ ਆ। ਤੇ ਇਹਦਾ ਸਤਨਾਮ ਕੀ ਮੁੱਲ?
ਇਹ ਵੀਰ ਜੀ ਮੁੱਲ ਵੱਛੀ ਦਾ 62,000 ਰੁਪਇਆ ਕਰਨੇ, 60,000 ਦੀ ਦੇ ਦਾਂਗੇ।
60,000 ਦੀ।
ਹਾਂਜੀ ਹਾਂਜੀ।
ਕੋਈ ਜਾਇਜ਼ ਜਾਇਜ਼ ਰਾਹ ਰਸਤਾ ਕੋਈ?
ਦੋ 58 ਹੀ ਦੇ ਦਾਂਗੇ।
58 ਦੀ।
ਹਾਂਜੀ ਹਾਂਜੀ।
ਚਲੋ
ਮੱਛੀ ਸੁਥਰੀ ਬੜੀ, ਚਵਾਈ ਬੜੀ, ਦੁੱਧ ਵਾਲਾ ਜੀ।
ਚੰਗੀ ਬੱਚੀ ਹੈ, ਨਾਲੇ ਦੰਦੀਆਂ ਵੀ ਕਰਮ ਵਾਲੀ ਆ ਜੇ ਪਹਿਲਾਂ।
ਠੀਕ ਆ, ਲਓ ਵੀ। ਠੀਕ ਆ।
ਵੇਖੋ ਕਿੱਡੀ ਢੇਰੀ ਹੈ ਕਰਮ ਵਾਲੀ।
ਲਓ ਵੀ, 58,000 ਦੀ ਵੈੜ ਮਿਲੂਗੀ। ਸੀਸ ਲੱਗ ਬੱਚੀ ਆ, ਪਹਿਲਾ ਸੂਆ ਸੂਈ, ਤੁਹਾਨੂੰ ਡਿਟੇਲ ਦੇ ਦਿੱਤੀ ਆ। ਇੱਕ ਅੱਗੇ ਨੈਕਸਟ ਆਪਾਂ ਚੱਲਦੇ ਹਾਂ ਚੌਥੇ ਨੰਬਰ ਤੇ, ਇੱਕ ਵੈੜ ਤੁਹਾਨੂੰ ਦਿਖਾਉਣੇ ਆ, ਇਹ ਵੀ ਤਾਜੀ ਆ, ਸਾਹੀਵਾਲ ਆ ਗਈ ਆ।
ਸਹੀ ਵਾਲਾ ਜੀ, ਸਹੀ ਵਾਲਾ ਜੀ। ਦੂਜਾ ਸੂਆ ਵੀਰ ਜੀ ਸੂਈ ਇਹਨੂੰ ਅਜੇ ਚੌਥਾ ਦਿਨ ਹੋ ਗਿਆ, ਬੱਚਾ ਇਹਦੇ ਮਗਰ।
ਇਹਨੂੰ ਮਤਲਬ ਛੋਟਾ ਕਰੋ ਸਾਰਾ।
ਲਓ ਵੀ, ਇਹ ਵੀ 4 ਦਿਨਾਂ ਦੀ ਸੂਈ ਆ, ਮਗਰ ਬੱਚਾ ਆ ਗਿਆ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਵੀ, 4 ਦਿਨਾਂ ਦੀ ਸੂਈ ਆ, ਮਗਰ ਬੱਚਾ। ਸੋ ਲੇਵਾ ਮੇਰਾ ਭਰਾ ਇੱਕ ਵਾਰੀ ਨਿਗਾਹ ਮਾਰੋ, ਥੱਬਿਆਂ ਦਾ ਲੇਵਾ।
ਇਹ ਵੀ ਭਾਈ ਛਾਈ ਆਦੀ, ਇਹ ਨਹੀਂ ਵੀ ਗਰਮ ਹੋ ਗਈ ਕੋਈ।
ਬੜੀ ਠੰਡੀ ਆ,
ਦੇਖੋ ਲੈ।
ਹਾਂ, ਲਓ ਜੀ, ਮਾਰੋ ਨਿਗਾਹ,
ਬਿਨਾਂ ਵੰਗੇ ਤੋਂ ਭਾਵੇਂ ਚਵਾਈ ਕਰੋ, ਬਹੁਤ ਠੰਡੀ ਚਵਾਈ, ਬੜੀ ਫਸਟ ਕਲਾਸ ਮੇਰੀ।
ਇਹ ਵੀ ਛੜਾ ਮਾਰੀ ਜਾਊਗੀ ਭਾਜੀ।
ਮੋਟੀ ਧਾਰ ਆ ਬਿਲਕੁਲ, ਵੇਖੋ ਜੀ।
ਹਾਂ,
ਠੀਕ ਆ, ਠੀਕ ਆ। ਸਤਨਾਮ, ਕਿੰਨਾ ਬੋਲਾ ਦੇ ਥੱਲੇ?
ਇਹ ਵੀਰ ਜੀ 17 18 ਕਿਲੋ ਬੋਲਾ ਪਿਆ ਹੈ।
ਲਓ ਜੀ, 17 18 ਕਿਲੋ ਬੋਲਾ ਕਰਮ ਵਾਲੀ ਥੱਲੇ ਆ। ਰੰਗ ਬਲੈਕ, ਮਗਰ ਬੱਚਾ, ਚੌਂ ਦਿਨਾਂ ਦੀ ਸੂਈ ਹੈ ਤੇ ਦੂਜਾ ਸੂਆ ਮੰਨ ਕੇ ਸੌਦਾ ਕਰ ਲਿਆ ਜੀ।
ਹਾਂਜੀ,
ਠੀਕ ਆ।
ਦੂਜਾ ਪਹਿਲੇ ਸੂਏ ਦਾ ਵੀਰਾਂ ਨੇ ਰਿਕਾਰਡ ਚਲੋ ਆਪਣਾ ਤੇ ਕੋਈ ਲਿਆਂਦੀ ਤੁਹਾਨੂੰ ਪਤਾ, ਆਂਦੇ ਵੀ 22 ਕਿਲੋ ਦੁੱਧ ਗਿਆ ਪਹਿਲੇ ਸੂਏ, ਪਹਿਲੇ ਥੱਲੇ।
ਹਾਂ, ਪਹਿਲਣ ਥੱਲਿਓ।
ਤੇ ਜਿੰਨੀ ਵੀ ਨੇ ਸਟਾਰਟਿੰਗ ਕੀਤੀ ਹੈ ਨਾ, ਤੇ ਹੋਊਗੀ ਵਾਕਿਆ ਮਤਲਬ ਦੁੱਧ ਭਰ ਦੂਗੀ ਕਰਮਾਂ ਵਾਲੀ।
ਠੀਕ ਆ। ਲਓ ਵੀ, ਨਹੀਂ ਬਾਕੀ ਲੇਵਾ ਭਾਂਡਾ ਦੱਸਣ ਡਿਆ, ਐਨ ਤੋਰ ਦੇ, ਲੰਮੀ ਤੋਰ ਦੇ।
ਹਾਂਜੀ ਹਾਂਜੀ, ਹੁਣ ਇਹ ਨੀ ਮਤਲਬ ਪੱਕਾ 17 18 ਕਿਲੋ ਬੋਲਾ ਆ ਪੱਕਾ।
ਆ
ਭਾਜੀ ਕੱਦ ਵੀ ਫੁੱਲ ਵੱਡਾ ਹੈ, ਵੇਖ ਲਓ ਨਿੱਕੀ
ਉਹ ਬੱਚਾ
ਹਾਂ, ਠੀਕ ਆ।
ਬਹੁਤੀ ਝੀਰੀਆਂ ਕਰਮਾਂ ਵਾਲੀਆਂ ਨਹੀਂ ਯਾਰ ਕੀ, ਇਹ ਨਹੀਂ ਛੜਾ ਮਾਰੀ ਜਾਣੀ ਹੁੰਦਾ।
ਨਹੀਂ, ਪਹਿਲਾਂ ਲੱਤਾਂ ਛੜੀਆਂ ਹੁੰਦੀਆਂ ਸੀ, ਉਹਦਾ ਵੀ ਐਤਕੀ ਲੱਤਾਂ ਛੜਾਂ ਵਾਲੀਆਂ।
ਉਹ
ਨਹੀਂ ਨਹੀਂ, ਮੈਂ ਕਿਹਾ ਵੀ ਛਾਈ ਵਾਲੀ ਕੋਈ ਛੜਾ ਵਾਲੀ ਨਹੀਂ ਆ, ਆਹ ਗੱਲ ਕਹੀ ਆ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ।
ਠੀਕ ਹੈ ਨਾ?
ਉਹ ਹੱਸਦੇ ਪਏ ਕਿਤੇ, ਮੈਂ ਕਿਹਾ।
ਗਰਮ ਦੇ ਤਾਂ ਮੁੜ ਕੇ ਗਰਮ ਵਿੱਚ ਹੀ ਪੇ ਪਾ
ਆਹੋ।
ਗਰਮ ਅਸੀਂ ਭਾਜੀ ਪਹਿਲਾਂ ਹੀ ਠੰਡਾ ਵੇਚ ਕੇ ਲੈਂਦੇ
ਫਿਰ ਠੰਡਾ ਵਾ ਇਹ।
ਠੀਕ, ਐਨੂੰ ਇੱਕ ਵਾਰੀ ਹੋਰ ਗੇੜਾ ਕਰਾ ਦੇ ਚੱਲ।
ਗਰਮ ਜਿਹੜੀ ਉਹ ਅਸੀਂ ਛੱਡ ਆਉਂਦੇ, ਅਸੀਂ ਲੈਂਦੇ ਨਹੀਂ।
ਆ, ਇੱਕ ਵਾਰੀ ਹੋਰ ਮੋੜ ਦੇ ਵੀਰੇ ਇਹਨੂੰ। ਲਓ ਵੀ, ਠੀਕ ਆ ਜੀ। ਸੋ ਬੋਲੇ ਤੇ ਆ, ਬਾਕੀ ਮਿੱਠੀ ਠੰਡੀ ਆ, ਜਿੰਨੀ ਕੁ ਚਲੋ ਤਸੱਲੀ ਆਪਾਂ ਕਰਾ ਸਕਦੇ ਤੁਹਾਨੂੰ ਕਰਾ ਕੇ ਦਿਖਾ ਰਹੇ ਆ। ਜਿੱਦਾਂ ਮਰਜ਼ੀ ਹੱਥ ਲਾ ਕੇ ਕੋਈ ਸੱਜੇ ਖੱਬਿਓਂ ਬੈਕ ਸਾਈਡ ਤੋਂ ਤਸੱਲੀ ਕਰੇ। ਮੁੱਠੀ ਵਾਲਾ ਥਣ ਆ, ਚਾਰੇ ਥਣ ਆ, ਕੋਈ ਫੋੜ ਬੱਚਾ ਛਾਂਗ ਨਹੀਂ ਹੈਗੀ ਨਾਲ। ਠੀਕ ਆ। ਬਾਕੀ ਕੋਈ ਲੂਸ਼ੂ ਲੂਸ਼ੂ ਨਹੀਂ ਕਰਦੀ ਕਰਮਾਂ ਵਾਲੀ।
ਨਾ
ਹਾਂ
ਜਿਗਰ ਪੁਣਾ ਬਹੁਤਾ ਜੀ, ਜਿਗਰਾ ਬਹੁਤਾ ਕਰਮ ਵਾਲੀ ਜੀ,
ਲਾਲ ਕਿਆ ਭਾਜੀ,
ਬਿਲਕੁਲ।
ਜਿੱਥੇ ਮਰਜ਼ੀ ਖੜਾ। ਠੀਕ
ਆਹ ਦੇਖੋ, ਹਾਂ ਠੀਕ ਹੈ, ਲੈ ਚੱਲੀਏ ਵੀਰੇ, ਲੈ ਚਲੋ।
ਚੱਲ ਜ਼ਿਆਦਾ ਨਹੀਂ ਭਾਜੀ, 20 ਕਿਲੋ ਦੁੱਧ ਦੇ ਦੇਣਾ ਵੈੜ ਨੇ ਕਰਮ ਵਾਲਾ। ਹੁਣ 17 18 ਕਿਲੋ ਹੁਣ ਮੌਕੇ ਤੇ ਆ।
ਠੀਕ ਹੈ ਜੀ। ਚਲੋ ਜੀ, ਬੋਲ ਦੀ ਸਟਾਰਟਿੰਗ ਜਿਹੜੀ ਹੁਣ ਤੁਹਾਨੂੰ ਦੱਸ ਰਹੇ ਆਪਾਂ, ਕੋਈ ਚੌਂਕ ਦਿਨਾਂ ਦੀ ਸੂਈ ਆ।
ਬੜੀ ਚੰਗੀ ਜੀ।
ਠੀਕ ਆ।
ਆ ਵੇਖੋ ਗਿੱਲਾ ਨਾੜੂ ਆ, ਵੇਖੋ ਜੀ, ਆ ਵੇਖੋ ਉਹਦਾ ਨਾੜੂ ਆ।
ਇੱਕ ਮਿੰਟ ਰੋਕ ਲਈ ਇੱਥੇ। ਲਓ ਜੀ, ਇਹ ਬੱਚਾ ਮਗਰ ਬਿਲਕੁਲ ਨਾੜੂਆ ਗਿੱਲਾ।
ਹਾਂਜੀ,
ਠੀਕ ਹੈ ਜੀ, ਇਹ ਬੱਚਾ ਮਗਰ। ਸੋ ਜਿਹੜੇ ਬੱਚੇ ਨਾੜੂ ਤੇ ਆ, ਤੁਹਾਨੂੰ ਨਾੜੂ ਤੇ ਆਪਾਂ ਦਿਖਾਵਾਂਗੇ ਬਿਲਕੁਲ 100% ਉਵੇਂ ਤੁਸੀਂ ਆ ਕੇ ਵੇਖੋਗੇ। ਮੁੱਠੀ ਵਾਲਾ ਥਣ, ਕੱਦ ਵੱਡਾ। ਠੀਕ ਹੈ ਜੀ, ਕੱਦ ਵੱਡਾ। ਚਲੋ ਸੂ ਸਵਾ ਦੇ ਵਿੱਚ ਆ ਇੱਕ ਵਾਰੀ।
ਆ ਫਿਰ ਤੁਹਾਨੂੰ ਪਤਾ ਨਾਲੇ ਕਮਾਲ ਦਿਹਾੜੀ ਡਾਕਦਾ ਆਇਆ ਹੁੰਦਾ ਵਾ, ਫਿਰ ਜੀ ਜੂ ਘੱਟ ਲਾਉਂਦੇ।
ਹਾਂ, ਬਸ ਬਸ, ਬਹੁਤ ਵਧੀਆ। ਬਾਕੀ ਸੋਹਣਾ ਲਿਬਾਸ ਆ, ਬਾਕੀ ਹਾਈਟ ਕੱਦ।
ਤੇ ਇਹਦਾ ਵੀਰ ਸਤਨਾਮ ਦੇਣ ਲੈਣ ਦੀ ਗੱਲ ਆਉਂਦੀ ਆ, ਕੀ ਕਰਾਂਗੇ ਮੁੱਲ?
ਇਹ ਵੱਛੀ ਵੀਰ ਜੀ 65,000 ਦੀ ਦੇ ਦਾਂਗੇ ਆਪਾਂ, ਬਾਹਲਾ ਮੁੱਲ ਨਹੀਂ ਕਰਨਾ ਇਹਦਾ।
65,000।
ਹਾਂਜੀ, ਮਾਨ ਤਾਨ ਪਤਾ ਕਰ ਦਾਂਗੇ।
ਥੋੜਾ ਬਹੁਤਾ ਕਿੰਨਾ ਕੁ ਹੋ ਜਾਊਗਾ?
2000 ਛੱਡ, ਤਿੰਨ ਹੀ ਛੱਡਣਾ, ਬਾਹਰ ਦੀ ਦੇ ਦਾਂਗੇ।
ਬਾਹਰ ਦੀ
ਹਾਂ,
60 ਦੀ ਦੇ
60 ਦੀ ਦੇ ਦਈਏ, 60 ਦੀ ਦੇ ਦੇ।
60 ਪੂਰੇ ਦੀ 500 ਛੋੜ ਕਰਦਾ।
ਵੱਛੀ 65,000 ਰੁਪਏ ਦੀ ਕੀ ਕਰਦਾ।
ਕੋਈ ਨਹੀਂ ਆ, 65,000 ਦੀ ਆ ਭਾਵੇਂ, ਆਪਾਂ ਚਲੋ ਭੈਣ ਭਰਾ ਜਾਂਦੇ ਪਰ
ਬਾਕੀ ਤੇਰੇ ਤੇ ਬੜਾ ਮਾਣ ਆ ਮੀਤਾ ਲੋਕਾਂ ਨੂੰ ਵੀਰ, ਮੈਂ ਤੇਰੇ ਤੇ ਬੜਾ ਮਾਣ ਆ ਵੀ ਬੜੀਆਂ ਛੋਟਾਂ ਕਰਾ।
ਹਾਂਜੀ।
ਆਪਾਂ ਨੂੰ ਤਾਂ ਚੇਤੇ ਚੇਤੇ ਕੋਈ ਭੈਣ ਭਰਾ ਨਵੇਂ ਜੁੜੇ ਉਹਨਾਂ ਦੇ ਵੀ ਧਿਆਨ ਚ ਆਉਣੀ ਚਾਹੀਦੀ ਵੀ 100 ਕਿਲੋਮੀਟਰ ਤੱਕ ਪਹੁੰਚਦੀ ਆ।
ਨਹੀਂ ਨਹੀਂ, ਉਹ ਆਪਣਾ ਪੱਕਾ, ਇਹ ਨਹੀਂ ਵੀ ਇੱਕ ਦੋ ਵੀਡੀਓ ਕਰਤੀ ਰੋਕਣਾ ਪੋਲਾ ਮਾਲ ਮਿਲ ਗਿਆ ਤੇ ਮੁੜ ਕੇ ਫੇਰ ਆਖਣਾ ਨਹੀਂ।
ਬਸ ਬਸ। ਇੱਧਰ ਇੱਕ ਅੱਗੇ ਤੁਹਾਨੂੰ ਜਰਸੀ ਵਿਖਾਉਣੇ ਆਪਾਂ, ਠੀਕ ਆ।
ਮੈਂ ਜਰਸੀ ਆ ਗਈ।
ਤੇ ਇਹ ਵੀਰ ਸਤਨਾਮ ਇਹਨੂੰ ਅੱਜ ਕਿੰਨੇ ਦਿਨ?
ਇਹ ਵੀ 4-5 ਹੋ ਗਏ ਚਾਰ, ਇਹਦਾ ਉਹ ਬੱਚਾ ਇਹਦਾ ਵੀ ਗਿੱਲੇ ਨਾੜੂ ਦਾ ਹੀ ਆ।
4-5 ਦਿਨ ਹੋ ਗਿਆ। ਠੀਕ ਹੈ ਜੀ।
ਹਾਂਜੀ
ਮਗਰ ਬੱਚਾ ਆ ਗਿਆ ਯਾਰ ਚਰਚ ਦੇ ਵਿੱਚ।
ਹਾਂਜੀ, ਇਹਦੇ ਵਿੱਚ ਜੀ 9-10 ਕਿਲੋ ਬੋਲਾ ਹੈਗਾ।
ਤੇ ਇਹਦੇ ਥੱਲੇ ਇਸ ਵਕਤ ਬੋਲਾ ਕੀ ਦੁੱਧ 9-10 ਕਿਲੋ ਆ। ਲਓ ਜੀ 9-10 ਕਿਲੋ ਇਹਦੇ ਥੱਲੇ ਵੀ ਜਿਹੜਾ ਹੁਣ ਦੁੱਧ ਮੰਨ ਲਓ, ਬੋਲਾ ਮੰਨ ਲਓ, ਕੱਚਾ ਦੁੱਧ ਮੰਨ ਲਓ, ਠੀਕ ਆ।
ਸੀਸ ਲਾਗੇ ਵੀ ਬਿਨਾਂ ਮੰਗੇ ਤੋਂ ਕਰਮਾਂ ਵਾਲੀ,
ਹਾਂ, ਆ ਦੇਖੋ,
ਲੇਵੇ ਲੂਵੇ ਵੀ ਚੰਗੇ ਨਿਕਲਿਆ।
ਠੀਕ ਆ ਜੀ। ਤੇ ਹੁਣ ਮੌਕੇ ਤੇ ਆਪਾਂ ਜਿਹੜਾ ਚਬਾਉਣਾ 9-10 9-10,
10 ਚਵਾ ਦਾਂਗੇ, ਜੇ ਕੋਈ ਇੱਥੇ ਉੱਥੇ 10 ਹੀ ਚਵਾ ਦਾਂਗੇ।
ਠੀਕ ਆ। ਆ ਬੱਚੇ ਤੇ ਲੈ ਚਲੀ ਵੀ ਤੇ ਇੱਧਰ ਬੱਚੇ ਤੇ ਲੈ ਚਲੋ।
ਉਹ ਬਈ ਹਾਲ ਨਹੀਂ, ਸੀਲ ਬੜੀ ਵੀਰ ਜੀ।
ਹਾਂ, ਮੈਂ ਇਹਨੇ ਕੀ ਆਖਣਾ ਕਰਮਾਂ ਵਾਲੀਆਂ, ਠੀਕ ਆ।
ਹਾਂ
ਠੀਕ ਆ, ਥੋੜਾ ਜਿਹਾ ਚਲੋ ਮਾੜਾ ਮੋੜ ਕੋਈ ਕੈਮਰੇ ਦਾ ਕੋਈ ਭੈਣ ਭਰਾ ਕੋਈ ਦੋ ਚਾਰ ਜਣੇ ਆਸੇ ਪਾਸੇ ਤੁਰੇ ਫਿਰਦੇ।
ਉਹ ਨਹੀਂ ਭਾਈ, ਪਤਾ ਕੀ ਗੱਲ ਆ,
ਚਵਾਈ ਆ, ਮਈਆਂ ਵਾਲਾ ਥਾਂ ਲੱਗਾ ਵਧੀਆ ਕਿ ਨਿੱਗਰ ਆ।
ਹਾਂ, ਮੁੱਠੀ ਥਾਣ ਆ। ਆ ਮਗਰ ਬੱਚਾ ਮੇਰਾ ਵੀਰ, ਕੋਈ ਆਖੇ ਨਾ ਵੀ ਬੱਚਾ ਨਹੀਂ ਵੇਖਿਆ।
ਆਹੋ, ਬੱਚਾ ਉਹ ਕਿੱਡਾ ਸੋਹਣਾ।
ਆ ਬੱਚਾ ਜੇ ਮਗਰ ਨਾ ਵੇਖੋ, ਨਾੜੂ ਨਾਲ ਹੀ ਆ, ਠੀਕ ਆ। ਸੋ ਇਹ ਮਗਰ ਬੱਚਾ ਆ ਗਿਆ, ਜਿੱਦਾਂ ਕਿ ਐਰ ਸ਼ਹਿਰ ਦਾ ਆਪਾਂ ਰੰਗ ਵੇਖਦੇ ਆ।
ਹਾਂਜੀ ਹਾਂਜੀ,
ਤੇ 9-10 9-10 ਕਿਲੋ ਦੁੱਧ ਜਰਸੀ ਦੇ ਵਿੱਚ, ਕੋਈ ਲਿਟਲ ਬਿਟ ਕੋਈ ਕ੍ਰਾਸ ਮੰਨ ਕੇ ਬੇਸ਼ੱਕ ਸੌਦਾ ਕਰ ਲੇ। ਬਾਕੀ ਬੋਦੀ ਛੋਟਾ ਕੰਨ ਉਸੇ ਤਰ੍ਹਾਂ ਹੀ। ਵੀਰ ਸਤਨਾਮ ਕੀ ਡਿਮਾਂਡ ਕੀ ਮੁੱਲ ਲੈਣ
ਇਹਦਾ ਛੋਟਾ ਜਿਹਾ ਮੁੱਲ ਕਰਦਾ 45,000 ਰੁਪਈਆ।
45 ਮਾਰ ਕੇ ਛਾਲਾ ਛੂਲਾ ਜਿਵੇਂ ਆਂਦੇ ਵੀ ਗੱਲ ਪੂਰਾ ਸਾਰੇ ਪਾਲੇ।
ਹਾਂ, 43 ਦੀ ਦੇ ਦਾਂਗੇ, 43 ਪੂਰੇ, 3 ਤੇ 40 ਪਹੁੰਚ ਕਰ ਦਾਂਗੇ।
ਹਾਏ 43 ਦੀ ਪਹੁੰਚ,
ਹਾਂਜੀ ਹਾਂਜੀ,
ਚੱਲ 41 ਦੀ ਦੇ ਦਾਂਗੇ ਭਾਈ, 41,000 ਦੀ,
41 ਦੀ
ਚਲੋ
41 ਦੀ ਛੱਡ ਕੇ ਆਵਾਂਗੇ ਨਾਲੇ ਅਗਲੇ ਦੇ ਘਰੇ ਆਪ।
ਲੈ ਲੈ ਵੀ ਮੁੰਡਾ ਦਾ ਵੀ 41,000 ਦੀ ਦੇਣੀ ਆ, ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ, ਠੀਕ ਆ। ਬਾਕੀ ਸਾਫ ਸੁਥਰੀ ਵੈੜ ਆ, ਬਾਕੀ ਮੇਰਾ ਵੀਰ ਮਾਰੋ ਟਰਾਈ, ਫੇਸ ਕੁਆਲਿਟੀ ਬੂਥੀ ਬਾਤੀ ਇੱਕ ਵਾਰੀ ਫੇਰ ਦੇਖ ਲਈ।
ਸਾਫ ਹੀ ਹਾਂਜੀ,
ਮੈਂ ਉਹ ਅੱਗੇ ਇੱਕ ਵੈੜ ਤੁਹਾਨੂੰ ਦਿਖਾਉਣਾ, ਵੱਡੀ ਕੱਦ ਕਾਠੀ ਦੇ ਵਿੱਚ ਆ, ਹੁਣੇ ਸੂਈ ਆ, ਕੋਈ ਅੱਧਾ ਘੰਟਾ ਕਹਿ ਲਓ, ਕੋਈ ਘੰਟਾ ਕਹਿ ਲਓ, ਠੀਕ ਹੈ ਜੀ।
ਆ ਹੁਣ ਇਹ ਹਲੇ ਅੱਧਾ ਕੁ ਘੰਟਾ ਹੋਇਆ। ਹਾਂ, ਨਾ ਉਹਨੇ ਬੱਚੇ ਜਿਹਾ ਕਰਕੇ ਜਾਣਾ ਸੀ ਛੇਤੀ। ਹਾਂ,
ਸੂਆ ਵੀਰ ਸਤਨਾਮ ਉਹ ਤੀਜਾ ਹੈਗਾ,
ਤੀਜਾ ਤੀਜਾ ਸੂਆ, ਇਹ ਦੰਦ ਖੁਰ ਵੀ ਜੀ ਕੁਹਾੜ ਕਿਸੇ ਕਰਮਾਂ ਨੇ ਕੁਹਾੜ ਕਿਸੇ ਪਾਸੇ ਘਸੇ ਵੀ ਨਹੀਂ ਗਏ।
ਠੀਕ ਹੈ ਜੀ।
ਥੋੜੀ ਜਿਹੀ ਨਾ ਥੋੜੀ ਸਾਂਭ ਘੱਟ ਕੇ ਨਿਕਲੀ, ਮਾੜਾ ਵਿਖਾ ਦੇ ਮੂੰਹ।
ਲਓ ਵੀ ਸਾਫ ਸੰਭਾਲ ਕੇ ਜਿਹੜਾ ਨਾਰਮਲ ਘਰੋਂ ਜਿਹੜਾ ਉਹ ਪਸ਼ੂ ਨਿਕਲ ਗਿਆ, ਠੀਕ ਹੈ ਜੀ।
ਉਹ ਵੀਰ ਕੋ ਮਾਲ ਹੀ ਬੜਾ ਜਿਹਦੇ ਕੋਲ ਲਈ ਆ ਤੇ ਪਤਾ ਲੱਗਾ ਨਾ।
ਬਾਕੀ ਕੋਈ ਨੀ ਦੰਦ ਦੁੰਦ ਆਪਾਂ
ਵੇਖੋ ਦੇਖੋ ਕਲੀਆਂ ਕੇ ਦੰਦ ਗਾ ਦੇ।
ਆਹ ਦੇਖੋ,
ਆ ਵੇਖੋ, ਸੂਆ ਦੇ ਤੀਜਾ ਹੈਗਾ ਤੇ ਕਿਤੇ ਮਾਸਾ ਕਿਸੇ ਪਾਸੇ ਨਹੀਂ ਘਸੇ ਦਾ।
ਬਿਲਕੁਲ। ਸੋ ਤੀਜਾ ਸੂਆ ਵੈੜ ਆ, ਪੂਰੇ ਵੱਡੇ ਢਾਂਚੇ ਦੀ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਥੋੜੀ ਲਿੱਸੀ ਹੋਈ ਆ। ਬਾਕੀ ਮੇਲ ਇਹਦੀ ਬੜੀ। ਹਾਂਜੀ,
ਸੋ ਜੇਰ ਪੈਣੀ ਹਜੇ ਬਾਕੀ ਆ, ਠੀਕ ਆ ਜੀ। ਮਗਰ ਵੱਛੀ ਵੀ ਪੂਰੀ ਅਲੰਕਾਰੀ ਆਈ ਆ ਕਰਮ ਵਾਲੀ ਦੇ, ਮਗਰ ਵੱਛੀ ਬਹੁਤ ਤਕੜੀ ਆ। ਆਹ ਦੇਖੋ,
ਆ ਵੱਛੀ ਚੰਗੀ ਦੇ।
ਆਹ ਦੇਖੋ, ਬੱਚਾ ਪੂਰਾ ਜ਼ਬਰਦਸਤ ਪਾਇਆ ਕਰਮ ਵਾਲੀ ਨੇ, ਠੀਕ ਆ ਜੀ। ਬਹੁਤ ਡਬਲ ਵੱਛੀ ਆ, ਜਿਹੋ ਜਿਹਾ ਕੱਦ ਕਾਠ ਇਹਦਾ ਕਰਮ ਵਾਲੀ ਦਾ, ਉਹੋ ਜਿਹਾ ਕਿਤੇ ਨਾ ਕਿਤੇ ਟਾਈਮ ਨੂੰ ਵੱਛੀ ਮਗਰ ਤਿਆਰ ਹੋਊਗੀ।
ਹਾਂਜੀ, ਦੁੱਧ ਵੀ ਚਲੋ ਵੀਰ ਜੀ ਲਿੱਸੀ ਲਿੱਸੀ ਕਰਮਾਂ ਦੀ, ਦੁੱਧ 20 ਤੋਂ ਪਲੱਸ ਵਾਲੀ ਆ।
ਆਹ ਭਾਂਡਾ ਵੇਖੋ,
ਦੁੱਧ ਨੇ 20 ਕਿਲੋ ਨਸਲ ਬਰੀਡ ਵਾਲੀ ਆ, ਦੁੱਧ 20 ਕਿਲੋ ਭਰ ਦੇਣਾ ਕਰਮਾਂ ਨੇ।
ਆ ਮਾਰੇ ਮਾਰੇ
ਮਾਰਦੇ ਇੱਕ ਮਾਰਨੀ ਧਾਰ ਦੀ,
ਠੀਕ ਆ, ਆ ਜਾਓ।
ਏਦਾਂ ਹੀ ਮਾਰਦੇ ਨੇ ਵੇਖ ਲੈਣਾ। ਚਲ ਮਗਲੇ ਮਾਰਦੇ।
ਲਓ ਜੀ, ਇਹ ਮਗਰਲੇ ਅਗਲੇ ਥਣਾਂ ਦਾ ਜਿਹੜਾ ਚੁਆਈ ਕਰੋ ਚੈੱਕ, ਠੀਕ ਆ। ਕੋਈ ਮੇਰਾ ਭਰਾ ਇਹ ਨਹੀਂਗਾ ਭੂਰ ਆ ਕੋਈ ਛੱਟਾ ਮੇਰਾ ਭਰਾ, ਠੀਕ ਆ ਜੀ।
ਚਵਾਈ ਵੇਖੋ ਬੰਬੇ ਪਾ ਦੇ। ਚਲ
ਆਪਾਂ ਪਹਿਲਾਂ ਵੀ ਵਾਰ-ਵਾਰ ਕਰਦੇ, ਭਾਵੇਂ ਸਤਨਾਮ ਵੀਰ ਦੀ ਗੱਲ ਕਰ ਲਈਏ, ਚਲੋ ਕੋਈ ਵੀ ਉਨੀ ਕੀ ਗੱਲਬਾਤ ਹੁੰਦੀ ਤੇ ਪਹਿਲਾਂ ਦੱਸੀ ਜਾਂਦੀ ਹੈ।
ਨਹੀਂ ਕੋਈ ਨਹੀਂ, ਜੇ ਕੋਈ ਨਹੀਂ ਵੀ ਦੱਸਾਂਗੇ ਜੀ, ਪਹਿਲਾਂ ਦੱਸਾਂਗੇ।
ਆ ਦੱਸਣਾ ਫਰਜ਼ ਬਣਦਾ ਵੀ ਕਿਉਂ ਕਿਸੇ ਦਾ ਸਮਾਂ ਖਰਾਬ ਕਰਨਾ, ਠੀਕ ਆ। ਓਕੇ ਵੀਰ ਸਤਨਾਮ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਇਹਦੀ ਗੱਲ ਕਰ ਦੇਖੋ।
ਇਹ 53 ਦੇ ਦਾਂਗੇ, 53 ਦੇ ਮੁੱਲ 55 ਕਰਦੇ ਆ।
ਹੈ 53 ਦੀ
50 ਪੂਰੇ ਦੀ ਭਾਜੀ, 100 ਕਿਲੋਮੀਟਰ 20 ਕਿਲੋ ਵਾਲੀ ਮੱਛੀ
ਪਹੁੰਚ 100 ਕਿਲੋਮੀਟਰ ਹੀ।
ਵੇਖ ਲਓ ਕਿੱਡੀ ਪੂਰੀ 20 ਕਿਲੋ ਦੀ ਵੱਛੀ ਦੀ ਗਰੰਟੀ, ਭੈਣ ਭਰਾ ਸੇਵਾ ਨਾਲ ਲੈ ਕੇ ਗਰੰਟੀ ਦੇ 20 ਕਿਲੋ ਦੀ
ਵਹਿੜ ਆ।
ਹਾਂ ਨਹੀਂ ਚੰਗੀ ਹੈ ਬੈੜ ਲਓ ਵੀ, ਥੋੜੀ ਜਿਹੀ ਵੈਸੇ ਸਾਹ ਸੰਭਾਲ ਵਾਲੇ ਪਾਸੇ ਜਾਂ ਸੂਸ ਵਾ ਜਾਂ ਮੰਨ ਲਿਆ ਕਿ ਬੈੜ ਵੱਡੀ ਆ, ਠੀਕ ਆ।
ਆ, ਪੂਰੀ ਵੱਡੀ ਵੇ। ਬਾਕੀ ਆਹੋ ਮੂੰਹ ਕਰ ਆ ਬੋਦੀ ਵਾਲੀ ਵੇਖੋ ਕਿੱਡਾ ਫੇਸ ਫੇਸ
ਸੋ 50,000 ਦੀ
ਨਾਲੇ ਭਾਜੀ ਹੁਣ ਨੀ ਇਹਨਾਂ ਨੂੰ ਪਰਵਾਹ ਕਰਮ ਵਾਲੀਆਂ ਨੂੰ, ਹੁਣ
ਆ
ਨਹੀਂ
ਗਰਮੀ ਨਿਕਲ ਗਈ।
ਵੇਖੋ ਵੇਖੋ
ਰੋਤੇ ਇਹਨਾਂ ਦੀ ਹਾਣ ਦੀ ਆ ਗਈ ਹੁਣ ਕਰਮਾਂ ਵਾਲੀ, ਠੀਕ ਆ।
ਬਸ ਬਸ, ਹਾਂਜੀ ਹਾਂਜੀ
ਅੱਗੇ ਇੱਕ ਆਪਾਂ ਜਿਹੜੀ ਵੈੜ ਦਿਖਾਉਣੀ ਨਹੀਂ ਤੇ ਫਿਰ ਬਾਹਰ ਹੀ ਲੈ ਇਹਨੂੰ, ਬਾਹਰ ਲੈ ਤਸੱਲੀ ਨਾਲ ਦਿਖਾ ਦਈਏ ਤੋੜ ਕੇ। ਵੀਰ ਸਤਨਾਮ ਕੀ ਵੇਰਵਾ ਹੈ ਤੋਕੜ ਹੈ?
ਇਹ ਵੀਰ ਜੀ ਦੂਜਾ ਤੇ ਇਹਨੂੰ ਸੂਈ ਨੂੰ ਕੋਈ 2 ਮਹੀਨੇ ਹੋ ਗਏ, ਇਹਦੇ ਕੋਲ ਐ ਟਾਈਮ ਤੇ 12-13 ਕਿਲੋ ਦੁੱਧ ਹੈ ਜੀ।
ਅੱਛਾ ਜੀ, ਲਓ ਜੀ 12-13 ਕਿਲੋ ਦੁੱਧ ਤੋਕੜ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ। ਆਹ ਦੇਖੋ, ਸੋ 12-13 12-13 ਕਿਲੋ ਦੁੱਧ ਆ, ਠੀਕ ਆ ਵੀਰ। ਸੋ ਕ੍ਰਾਸ ਬਰੀਡ ਦੇ ਵਿੱਚ ਕੋਈ HF jersey ਦਾ ਕ੍ਰਾਸ ਆ ਤੇ ਤੋਕੜ ਵੈੜ ਆ, ਠੀਕ ਆ।
ਆ ਜਰਸੀ ਦਾ। ਹਾਂਜੀ,
ਜਿੰਨਾ ਦੁੱਧ ਤੁਹਾਨੂੰ ਦੱਸਿਆ ਇਹਦੇ ਥੱਲੇ ਉਹਨੇ ਦੀ ਬੇਸ਼ੱਕ ਮੇਰਾ ਭਰਾ ਚੋ ਕੇ ਜਿੱਦਾਂ ਮਰਜ਼ੀ ਤਸੱਲੀ ਕਰ ਲੇ, ਠੀਕ ਆ।
ਸੀਲਸ ਲਾ ਕੇ ਵੀ ਬਿਨਾਂ ਵੰਗੇ ਤੋਂ
ਆਹ ਲਓ ਜੀ, ਆਹ ਦੇਖੋ,
ਮਾਲ ਟੈਟ ਕਰ।
ਆਹ ਦੇਖੋ। ਸੋ ਬਿਲਕੁਲ ਐ ਠੰਡੀ ਮਿੱਠੀ ਕਰਮ ਵਾਲੀ, ਕੋਈ ਆਂਦੀ ਕੁਛ ਨਹੀਂ, ਠੀਕ ਆ। ਆਹ ਦੇਖੋ ਜੀ,
12 ਕਿਲੋ ਦੇ ਵੀਰ ਜੀ ਭਾਵੇਂ ਕੋਈ ਇੱਥੇ ਆ ਕੇ ਚੋਲੇ, ਭਾਵੇਂ ਕੋਈ ਆਨਲਾਈਨ ਭੈਣ ਭਰਾ ਮੰਗਾਵੇ ਆ, 12 ਕਿਲੋ ਤੋਂ ਪਾਸ 12 ਕਿਲੋ ਲੋਹੇ ਵਰਗੀ ਗਰੰਟੀ ਦੇ ਦਾਂਗੇ ਜੀ।
ਹਾਂ ਹਾਂ, ਲਓ ਵੀ ਗਰੰਟੀ ਵੀ ਲੋਹੇ ਵਰਗੀ।
ਭਾਜੀ ਭਾਵੇਂ ਕੋਈ ਕੰਡਾ ਜੋ ਕੰਡੇ ਦੇ ਚੌਂਕ ਤੇ ਲੈ ਗਿਆ।
ਆ ਦੁੱਧ ਬੜਾ ਕਰਮ ਵਾਲੀ ਕੋਈ ਵੇਖੋ ਲੇਵੇ ਲੂਵੇ ਦੀ ਕਿੱਡੀ ਸਾਫ।
ਹਾਂ ਲਓ ਵੀ ਵੈੜ ਚੰਗੀ ਆ, ਠੀਕ ਆ ਜੀ।
ਹਾਂਜੀ,
ਸੋ 12 ਕੁ ਕਿਲੋ ਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ। ਤੇ ਇਹਦਾ ਮੁੱਲ ਵੀ ਸਤਨਾਮ ਕੀ ਕਰਤਾ ਸੀ?
ਮੁੱਲ ਵੀਰ ਜੀ ਦੁੱਧ ਦੇ ਹਿਸਾਬ ਨਾਲ 35,000 ਨਾ ਕਰੀਏ, ਦੁੱਧ ਚੰਗਾ
35 ਕਰ ਲਾ, 38 40 ਕਰ ਲਈਏ, ਫਿਰ ਕਿਸੇ ਦੇ ਕੇ ਕਰਕੇ ਮਾਨਤਾਨ ਕਰੀਏ ਕਿ ਜਾਇਜ਼ ਗੱਲ ਕਰਕੇ।
ਓਏ ਭਾਜੀ ਲਾਣੀ ਆ ਸੱਜਣ ਆ,
ਵੀਰ ਦੱਸੀਏ ਕੋਈ
ਹਾਂਜੀ 30 ਪੂਰੇ ਦੇ ਦਾਂਗੇ।
ਕੋਈ 30 ਨਹੀਂ ਭਾਜੀ, 25,000 ਦੀ ਵੈੜ ਦਿਆਂਗੇ।
ਚੱਕੋ
ਉਹ ਕੁਛ ਸ਼ਰਮ ਕਰਿਆ ਕਰ ਕੁਛ।
ਹਾਂ, 5000 ਦੀ ਛੋੜ, 25,000 ਦੀ।
25,000 ਦੀ।
ਹਾਂਜੀ,
ਲਓ ਵੀ
12 25,000
12 ਕਿਲੋ ਦੁੱਧ 25,000 ਦੀ ਵੈੜ ਹੈ,
ਆਹੋ ਬਹੁਤ ਜ਼ਿਆਦਾ ਚੰਗੀ ਵੀਰ ਜੀ।
ਬਹੁਤ ਵਧੀਆ। ਬਾਕੀ ਸਾਰੇ ਪਾਸਿਓਂ ਖਰੀ ਆ ਕਰਮਾਂ ਵਾਲੀ, ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੀ।
ਹੈ ਵੀ ਭਾਜੀ।
ਜੋ ਗਾਂ ਦੂਜੇ ਸੂਣਾ ਕਰਮਾਨੀ।
ਹਾਂ,
ਹਾਂ।
ਲੈ ਵੀ ਅੱਗੇ ਆਪਣੇ ਕੋਲ ਵੀਰ ਸਤਨਾਮ ਦੂਜੇ ਸੂਏ ਆ, ਇਹ ਵੀ ਤੋਕੜੀ ਆ, ਕੱਲੀ ਤੋਕੜੀ ਆ।
ਇਹ ਵੀ ਪੂਰੀ ਫੁੱਲ ਬਰੀਡ ਆ ਜੀ, ਦੂਜਾ ਸੂਆ ਜੀ। ਇਹ ਨਾ ਪਹਿਲਾ ਸੂਆ ਆ, ਇਹ ਪਲੂਰ ਤੇ ਹਾਂ ਇਹਨੇ ਕੀ ਟੋਕਰਿਆ
ਇਹ ਵੀ ਤੋਕੜੀ ਪਾਈ, ਜਦੋਂ ਤੋਕੜਾ ਆਪਾਂ ਤੋਕੜਾ ਹੀ ਆਖਣਾ।
ਇਹ ਬੱਚੇ ਬਗੈਰ ਜਿਹੜੇ ਲਈ ਇਹ ਵੀ ਵੀਰ ਜੀ ਮੇਰੀ ਗੱਲ ਸੁਣੋ, 12-13 ਕਿਲੋ ਵਾਲੇ ਕਿ 6 ਕਿਲੋ ਵਾਲੇ ਮੇਰੇ ਡੱਕ ਦਿੰਦੇ ਆ, ਉਹ ਕੰਮ ਨਹੀਂ।
ਹਾਂ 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 ਹਾਂ
ਭਾਵੇਂ ਜਿੰਨਾ ਅਸੀਂ 15-15 ਕਿਲੋ ਵਾਲੇ ਬੱਚੇ ਬਗੈਰ ਵੇਚੀਆਂ।
ਨਾ ਬਿਲਕੁਲ
ਇਹਦੇ ਕੋਲ ਵੀਰ ਜੀ 8-9 ਕਿਲੋ ਦੁੱਧ ਪੱਕਾ ਜੀ।
ਠੀਕ ਆ।
ਆ ਲੇਵੇ ਲੂਵੇ ਵੀ ਬੜੀ ਸਾਫ ਤੇ ਸੀਲ ਆ ਇਦਾਂ ਹੀ।
ਲਓ ਜੀ, 8-9 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ ਜਿਹੜੀ ਹੁਣ ਆਪਾਂ ਗੱਲ ਕਰਾਂਗੇ, ਠੀਕ ਆ।
ਭਾਵੇਂ ਫੇਸ ਵਿਖਾ। ਇਹਦੇ ਦੋ ਦਿਨ ਸਾਂਭਣ ਵਾਲੀ ਆ, ਚਲੋ ਆਪਾਂ ਥੋੜਾ ਨਾ ਵੀ ਬਾਹਰ ਮੁੜ ਕੇ ਗਾਂਹ ਫੜਨਾ ਹੁੰਦਾ।
ਹਾਂ, ਬਾਕੀ ਰੰਗ ਬਾਜਾ, ਰੰਗ ਰੁੰਗ ਬੜਾ ਵਧੀਆ, ਬਗਲੇ ਵਰਗਾ ਬਿਲਕੁਲ ਚਿੱਟਾ ਰੰਗ ਆ।
ਆ ਨਸਲ ਵੇਖੋ ਕਿੱਡੀ ਆ,
ਆਹ ਵੇਖੋ ਕਿੱਡੀ ਢੇਰੀ ਹੈ।
ਹਾਂ, ਆ ਦੇਖੋ, ਠੀਕ ਆ ਜੀ,
ਅੱਖਾਂ ਦੇ ਨੁਕਰੀ ਘੋੜੀ ਵਰਗੀਆਂ ਆ ਵੇਖੋ।
ਬਿਲਕੁਲ ਬਿਲਕੁਲ ਬਿਲਕੁਲ। ਆ ਦੇਖੋ ਜੀ, ਸੋ ਹੱਥ ਹੁੱਥ ਫੇਰ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ ਸੋ ਸਾਰੇ ਪਾਸਿਓਂ। ਆ ਦੇਖੋ,
ਨਹੀਂ ਸਲੱਗ ਬਹੁਤ ਆ ਜੀ, ਸਲੱਗ ਵੱਲੋਂ ਨੀ ਮਾਲ ਸਲੱਗ ਆ ਜੀ। ਤੇ ਚਵਾਈ ਆ ਫਰਨ ਫਰਨ ਆਉਂਦੀ।
ਠੀਕ ਆ। ਸੋ ਇਹ ਬੂਥੀ ਪਾਥੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ। ਫੇਸ ਕੁਆਲਿਟੀ ਵੇਖੋ, ਚਿੱਟਾ ਫੇਸ, ਬਲੈਕ ਕੰਨ, ਆ ਵੇਖੋ ਮੇਰਾ ਭਰਾ, ਠੀਕ ਆ ਜੀ। ਸੋ 8-9 8-9 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਐਨ ਜਿੱਥੇ ਤੁਰੂ
ਇਹ ਵੀਰ ਜੀ ਨਿੱਕੇ ਨਿੱਕੇ ਰੇਟ ਲੈਂਦੇ ਵੀ ਚਲੋ ਹੁਣ ਭੈਣਾਂ ਭਰਾਵਾਂ ਨੇ ਝੋਨੇ ਝਾਨੇ ਵੱਢਣੇ ਆ ਤੇ ਗਾਂਹ ਸੋਇਆ ਨਾ ਆ ਚਾਹ ਪਾਣੀ ਦੇ ਡੰਗੇ ਵਧੀਆ ਸਰਦੇ ਨੇ ਆ।
ਹਾਂ, ਨਹੀਂ ਨਹੀਂ, ਚਾਹ ਪਾਣੀ ਦਾ ਆਪਦਾ ਨਜ਼ਾਰਾ ਲੈਣ ਕੋਈ ਵੀਰ।
ਹੁਣ ਇਹਨਾਂ ਦੀ ਰੁੱਤ ਚੰਗੀ ਆ, ਇਹਨਾਂ ਨੇ ਹਰਿਆ ਹਰਿਆ ਪੈਣਾ ਪਿਆ ਦੁੱਧ, ਇਹਨਾਂ 11 11 12 12 ਕਿਲੋ ਦੇਈ ਜਾਣਾ ਕਰਮਾਂ ਨਸਲਾਂ ਵਾਲੀਆਂ ਵਾ।
ਹਾਂ ਬਸ ਬਸ।
ਤੇ ਲੇਵੇ ਲੂਵੇ ਵੀ ਦੇਖੋ ਕਿੱਡੀ ਸੁਥਰੀ ਹੈ ਕਰਮ ਵਾਲੀ ਵੇਖੋ।
ਨਹੀਂ ਚੰਗੀ ਹੈ ਬੈਡ।
ਹਾਂ
ਤੇ ਕੀ ਮੁੱਲ ਦੇ ਦਾਂਗੇ ਕਿੰਨੇ ਦੀ ਸਤਨਾਮ?
ਮੁੱਲ ਇਹਦਾ 35,000 ਰੁਪਇਆ ਕਰਦੇ, 32,000 ਦੀ ਦੇ ਦਾਂਗੇ।
32,000 ਦੀ।
ਹਾਂ
ਇਹ 32 ਜ਼ਿਆਦਾ ਭਾਜੀ,
ਆ ਜ਼ਿਆਦਾ ਹੀ ਆਖਣ ਡਿਆ, 32 ਜ਼ਿਆਦਾ।
32 ਰੁਪਇਆ ਸਰਦਾ ਨਹੀਂ।
27,000 ਦੀ ਦੇ ਦਾਂਗੇ।
ਹੁਣ 32 ਨਹੀਂ ਹੋਈ, ਜਿਹੜਾ ਮਾਲ ਘੰਟੇ ਤੇ ਆਇਆ ਚੌਂ ਚ
ਆਹੋ
27 ਦੀ,
ਹੋਇਆ।
ਜੋ ਚਾਹੋਗੇ ਵੈਸੇ ਤੇ ਸਾਰੀ ਦਿਹਾੜੀ।
27 ਦੀ ਦੇ ਦਾਂਗੇ ਭਾਜੀ।
27 ਦੀ।
ਹਜ਼ਾਰ ਹੋਰ 26,000 ਦੀ ਦੇਣੇ ਆ, 26,000 ਦੀ ਦੇਣੀ,
ਇਹ ਨਹੀਂ ਭਰਾਵਾ ਮਿਹਨਤ ਵਾਲੀ ਗੱਲ ਇਦਾਂ ਦਾ ਗੱਲ ਸਭ ਮਾਰ ਦੇਣੀ 26 ਨਹੀਂ ਚੰਗੀ ਦੀ।
ਹਾਂ,
26 ਦੀ ਦੇਣੀ ਭਾਜੀ।
ਇਦਾਂ ਦਾ ਕਰਿਆ ਕਰ, ਇਹੋ ਧੱਕਾ ਕਰੀ ਜਾਂਦਾ।
26,000 ਦੀ।
ਕੌਣ
32 ਵੀ ਮਾੜੀ, 26 ਵੀ ਮਾੜੀ।
ਆਹੋ ਸਫਾਈ ਠੀਕ ਆ,
26,000 ਨਹੀਂ, 26 ਦੇਣੇ ਆ।
ਚਲੋ ਲਓ ਜੀ, 26,000 ਦੀ ਮਿਲ ਜੂਗੀ, ਠੀਕ ਆ। ਆ ਮਾਰੋ ਨਿਗਾਹ, ਠੀਕ ਆ।
ਲੱਸੀ ਬੜੀ ਚੰਗੀ ਹੋ ਗਿਆ
ਐਨ ਬਿਲਕੁਲ ਨਿਖਰਵਾ ਥਣ ਆ, ਕੋਈ ਫੋੜ ਛਾਂਗ ਨਹੀਂ,
ਪੂਰੀ ਵਿਧੀ ਵਜਣ ਵਾਲੀ ਵੇਖੋ, ਗੋਬਾ ਵਾਲੀ ਕੋਈ ਇਹੋ ਜਿਹੀ
ਪੂਰੀ ਪੂਰੀ ਕੇ।
ਆਹ
ਇੱਧਰ ਤੋਹਫੇ ਵਿਖਾਉਣੇ ਤੁਹਾਨੂੰ ਤਿੰਨ ਆ ਬੱਚੀਆਂ ਮੇਰੇ ਭਰਾ ਜਿਹੜੇ, ਇਹਦਾ
ਹਾਂ ਇਹ ਆ ਗਏ ਡਾਇਮੰਡ ਪੀਸ।
ਨਹੀਂ ਹੈਗੇ ਵੇਖੋ
ਵੀ ਫੀਫਰ ਆ ਬਿਲਕੁਲ, ਬੱਚੇ ਆ ਵੀ ਇੱਥੋਂ ਜਿਹੜੀ ਸਾਂਭ ਸੰਭਾਲ ਆ।
ਹਾਂ ਇਹ ਗਾਵਾਂ ਦੇ ਬੱਚੇ ਵੀ ਆ ਨਾ, ਮੈਂ ਪੂਰੀ ਗੰਦ ਥੋੜਾ ਮਿਲਿਆ ਕਿਤੇ ਹੈ।
ਨਾ ਨਾ ਨਾ, ਬੜੀ ਪਿਆਰੀ ਬੱਚੀ ਏ।
ਗਾਵਾਂ ਦੇ ਬੱਚੇ ਆ ਜਿਹਨੂੰ ਆਂਦੇ ਆ। ਵੇਖੋ ਇੱਧਰ ਦੇਖੋ
ਆਹ ਵੇਖੋ ਬੱਚੀ, ਇਹਦਾ ਕੀ ਮੁੱਲ ਆ ਵੀਰ? ਕੋਈ ਗੱਲ ਹੀ ਨਹੀਂ ਕਿ ਕਰਨ ਵਾਲੀ।
ਆ ਨਾ ਕੋਈ ਗੱਲ ਹੀ ਕਰਨੀ ਚਾਰੇ ਵੇ ਸਾਰੇ ਜਾਓ
ਥਣ ਚਰੇ ਆ,
ਯਾਰ, ਇਹ ਸਾਰੇ ਭਾਜੀ।
ਸਾਰੇ ਨਾ ਵਾਧਾ ਨਹੀਂ ਜਾਣੀ ਨਾ ਘਾਟਾ ਨਹੀਂ
ਮੈਨੂੰ ਲੱਗਦਾ ਵੀ ਵੀਰੇ।
ਲਾ ਵੀ ਪੰਜਾਂ ਦੀ ਹੋਣੀ ਨਾ ਅੱਠ ਦੀ ਹੋਣੀ ਲੈਣੀ ਕਿਉਂ ਹੋਈ ਹੈ।
ਆਹੋ, ਚੱਕਰਾਂ ਦੇ ਪੈਣੇ ਨਹੀਂ ਇਹ। ਲੈ ਵੀ
ਇਹ ਸ਼ਾਹ ਸ਼ਾਹ ਵੀ ਵੀਰ ਜੀ ਬੱਚੇ ਆ।
ਬਹੁਤ ਸੋਹਣਾ।
ਜੋ ਮਾਲਕਾਂ ਨੇ ਦੱਸਿਆ, ਚਲੋ ਆਪਾਂ ਕੋਲੋਂ ਬਾਹਲੀ ਗੱਲ ਨਹੀਂ ਕਰਦੇ, ਆਪਣਾ ਬਿਜ਼ਨਸ ਆ।
ਆ
ਜੋ ਮਾਲਕਾਂ ਨੇ ਦੱਸਿਆ ਵਾ, ਪੀਡੀਐਫ ਇਹ ਵੱਛੀ ਆਈ ਦੂਜੇ ਨੰਬਰ ਤੇ।
ਆ ਆ ਕਿਹੜੀ ਇਹ?
ਜਿਹੜੀ ਗੱਲ ਆ ਮਤਲਬ ਇਹ ਹਾਂ ਮਿਲਕ ਰਲੀਜ਼ ਦੇ ਵਿੱਚ ਸਿਰਫ ਉਹਨਾਂ ਦਾ ਇਹ ਚੱਕਰ ਉਹਦੇ ਪੈ ਗਿਆ ਵੀ ਅਸੀਂ ਉਹਨਾਂ ਦੇ ਕੱਟਾ ਬੜੀ ਸ਼ੌਂਕ ਨਾਲ ਪਾਲਿਆ, ਉਹਦੇ ਕੱਟਾ ਉਹਨਾਂ ਨੇ ਪਾਸੇ ਕਰਤਾ ਤੇ ਮੁੜ ਕੇ ਕਹਿੰਦੇ ਗੁੱਸੇ ਦੇ ਮਾਰਿਆ ਇਹਦਾ ਸਰਟੀਫਿਕੇਟ ਵੀ ਨਹੀਂ ਲੈਂਦਾ।
ਅੱਛਾ ਅੱਛਾ, ਹਾਂ ਹਾਂ ਹਾਂ
ਇੱਥੋਂ ਲਾਗੋਂ ਵੱਛੀ ਲਈ, ਇਹ ਨਹੀਂ ਆਪਾਂ ਕੋਲੋਂ ਗੱਲ ਮਗਰਲੇ ਘਰ ਘੱਲ ਦਾਂਗੇ, ਲਾਗੋਂ ਵੱਛੀ ਲਈ ਆ ਦੂਜੇ
ਹਾਂ,
ਨਾਲੇ ਭਾਈ ਜੀ ਤੋਂ ਲਈ ਆ, ਉਹ ਵੀ ਸੁਣੂਗਾ ਹੀ ਵੀਡੀਓ ਵੇਖੂਗਾ ਵੀ ਝੂਠ ਨਹੀਂ
ਉਹਨੇ। ਹਾਂ, ਵੀਡੀਓ ਭੈਣ ਭਰਾ ਵੇਂਦੇ ਆ।
ਠੀਕ ਆ।
ਮਾਰਦੇ।
ਨਾਲੇ ਆਪਾਂ ਬਕਾਇਦਾ ਦੱਸ ਕੇ ਲਈਆਂ, ਮਹਾ ਵੀਡੀਓ ਪਾ ਕੇ ਭਾਅ ਵੇਚਣੀਆਂ, ਅਸੀਂ ਕੋਈ ਉਦਾਂ ਨਹੀਂ ਵੇਚਣੀਆਂ।
ਹੁਣ ਵੀ ਖੀਰੀ ਹੈ, ਹਾਂ ਖੀਰੀ ਹੁਣ ਵੀ।
ਸਾਰਾ ਮਾਲ ਹੀ ਖੀਰਾ ਜੀ।
ਲੈ ਵੀ ਖੀਰੀ ਬੱਚੀ ਆ, ਠੀਕ ਆ ਜੀ।
ਇਹ ਹੱਥ ਫੇਰ ਠੰਡੀ ਵੇਖ।
ਬੱਚਿਆਂ ਦੇ ਵਿੱਚ ਪਾਈ ਸੀ, ਬੱਚਿਆਂ ਦੀ ਕੈਟਾਗਰੀ ਦੇ ਵਿੱਚ।
ਹਾਂ,
ਲਓ ਜੀ,
ਉਹ ਆਂਹਦੇ ਸਾਡਾ ਕੱਟਾ ਬੜਾ ਸ਼ੌਂਕੀ ਤੇ ਪਰ ਕੱਟਾ ਨਾ ਹਰ ਬਾਹਰ ਬਾਹਰ
ਇਧਰ ਵੇਖੋ ਕਿੰਨੀ ਝੋਲੀ ਹੁੰਦੀ ਭਾਜੀ, ਲੈ ਥਣ ਵੇਖ ਦੋ ਇਧਰ।
ਝੋਲੀ ਵੇਖੋ,
ਹੁੰਦੀ ਪਈ ਆ ਬੱਚੀ ਨੇ, ਬਹੁਤ ਪਿਆਰੀ ਆ,
20-20 ਕਿਲੋ ਵਾਲੀਆਂ, 22-22 ਕਿਲੋ ਵਾਲੀਆਂ ਵੀਰ ਜੀ ਕੰਬਲੀਆਂ ਥੋੜਾ।
ਬਹੁਤ ਵਧੀਆ। ਤੇ ਅਗਲੀ ਵਾਰ ਆਪਣੇ ਕੋਲ HF ਆ ਗਈ ਹੈ ਨਾ।
ਹਾਂਜੀ, ਉਹ ਹੈਗੀ ਜੇ 50 ਕੁ 16 ਦੀ
ਲਓ ਵੀ ਇਹ ਬੱਚੀ ਆ ਡੈਨਮਾਰਕ ਸੀਮਨ ਦੀ, ਠੀਕ ਆ ਜੀ।
ਆ, ਡੈਨਮਾਰਕ ਦੀ। ਹਾਂਜੀ,
ਸੋ 50 116 ਦੀ ਜਿਹੜਾ ਪਿੱਛੇ ਡਿਟੇਲ ਦੇਣੀ ਆ, ਉਹ ਆਪਾਂ ਡਿਟੇਲ ਤੁਹਾਨੂੰ ਦੱਸ ਰਹੇ ਆ। ਆਹ ਥਣ ਵੇਖੋ, ਸਤਨਾਮ ਨੇ ਪਹਿਲਾਂ ਨਿਬੇੜਤੀ ਗੱਲ ਵੀ ਨਾ ਪੰਜਵਾਂ ਲੈਣਾ ਨਾ
ਦੇਖੋ ਭਾਈ,
ਆ ਨਾ ਤਿੰਨ ਸਹੀ ਲੈਣੀ ਆ।
ਤਿੰਨ ਥਣੀ ਲੈਣੀ ਆ, ਠੀਕ ਆ ਜੀ। ਚੌਂ ਥਣਾਂ ਦੇ ਵਿੱਚ ਹੀ ਪਸ਼ੂ ਆਊਗਾ।
ਵੇਖੋ ਵੀਰ ਜੀ, ਜੇ ਕੋਈ ਭੈਣ ਭਰਾ ਨੂੰ ਦੇਵਾਂਗੇ ਨਾ ਤੇ ਕੋਈ ਭੈਣ ਭਰਾ ਯਾਦ ਕਰੂ, ਆਖਿਆ ਕਿਤੋਂ ਲਿਆਂਦੀਆਂ ਇਹ, ਹੈ ਕਿ ਨਹੀਂ?
ਹਾਂ ਲਿਆਂਦੀਆਂ ਬਹੁਤੀਆਂ ਸੁਥਰੀਆਂ ਕਰਮਾਂ ਦੀਆਂ।
ਆਪਾਂ ਵੀ ਉਸ ਲਿਆਂਦੀਆਂ ਹੀ ਆ। ਹਾਂ,
ਆਹ ਵੇਖੋ, ਹਾਂ ਜੀ,
ਦੇਖੋ ਥਣ ਵੇਖੋ ਕਿਹੜੇ ਕਿਹੜੇ, ਇਹ ਨਹੀਂ ਕੋਈ ਸਾਂਭਦਾ ਰਜੂ ਤੇ ਮਗਰੋਂ ਥਣ ਹੀ ਆਣੇ ਨੇ ਕੱਢਣਗੀਆਂ।
ਸਾਰੇ ਵੇਖੋ ਕਿਹੜੇ ਕਿਹੜੇ
ਚੰਗੀ ਬੱਚੀ ਹੈ,
ਹਾਂਜੀ,
ਹਾਲੇ ਕੋਈ ਫੇਰ ਹੋਣੇ ਤੁਹਾਨੂੰ ਬਾਹਰ ਕੱਢ ਗਏ।
ਬਹੁਤ ਵਧੀਆ। ਲੈ ਕੱਢਦਾ ਫਿਰ ਬਾਹਰ, ਜੋੜੀ ਕੱਢਦਾ ਫਿਰ ਜੇ ਨਿਕਲਦੀ ਹੈ
ਹਾਂ, ਆ ਜੋੜੀ ਕਰ ਲਾ, ਮੈਂ ਫੜ ਲੈਣਾ।
ਜੋੜੀ ਕੱਢ ਕੇ ਤਿੰਨਾਂ ਦਾ ਵਿਖਾ ਦਈਏ ਕੰਮ। ਲਓ ਵੀ ਇਹ ਬੱਚੀਆਂ ਜਿਹੜੀਆਂ ਦੋਸਤੋ ਤਕਰੀਬਨ ਖੀਰੀਆਂ ਬੱਚੀਆਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਆ ਜਾਓ। ਲਓ ਜੀ, ਆ ਕਰੋ ਦਰਸ਼ਨ, ਠੀਕ ਆ ਜੀ। ਬਹੁਤ ਵਧੀਆ ਚੰਗੀਆਂ ਬੱਚੀਆਂ ਨੇ।
ਬੜਾ ਟੌਪ ਵੇਖੋ, ਫੇਸ ਵੇਖੋ ਜੀ, ਬੂਥੀਆਂ ਵੇਖੋ, ਕੌਲੀ 'ਚ ਪਾਣੀ ਪੀਣਾ ਹੈਗਾ।
ਅੱਗੇ ਮੇਰਾ ਭਰਾ ਕੋਈ ਸਾਂਭਣ ਵਾਲਾ ਲੈ ਕੇ ਜਾਵੇ। ਆ ਛੋਟੇ ਛੋਟੇ ਕੰਨ, ਬੋਦੀਆਂ, ਬਿਲਕੁਲ ਛੋਟੀਆਂ ਬੋਦੀਆਂ।
ਠੀਕ ਹੈ, ਠੀਕ ਹੈ। ਹਾਂ, ਅੱਛਾ ਹੈਗਾ ਖਾ ਵੱਛੀ ਦਾ ਮੂੰਹ ਇਹਦਾ
ਇੱਧਰ ਜਿਹੜੀ ਤੁਹਾਨੂੰ ਸਾਹੀਵਾਲ ਵਿਖਾਈ, ਇਹਦੀ ਇੱਕ ਵਾਰੀ ਫੇਸ ਕੁਆਲਿਟੀ ਵਿਖਾਉਣੇ ਆ। ਬੱਚੀ ਵੇਖੋ ਕੀ ਚੀਜ਼ ਆ।
ਫੁੱਲ ਕੁਆਲਿਟੀ ਵੇਖੋ ਜੀ, ਕੰਬਲ ਕੁੰਬਲ ਥੱਲੇ ਧੁੰਨ ਧੁੰਨ ਵੇਖੋ ਵੱਛੀ ਦਾ, ਕੋਈ ਐਵੇਂ ਮਤਲਬ ਕੋਈ ਗਾਵਾਂ ਦੇ ਬੱਚੇ ਐਵੇਂ ਕੋਈ ਖੇਡ ਥੋੜਾ ਵਾ।
ਆ ਧੁੰਨ ਕੰਬਲ, ਬਾਕੀ ਮੇਰਾ ਭਰਾ ਮਾਰੋ ਨਿਗਾਹ, ਠੀਕ ਆ ਜੀ। ਸੋ ਤਿੰਨੇ ਬੱਚੀਆਂ ਬ੍ਰਾਂਡ ਇੱਕ ਆ ਵੀ ਬੱਚੀ ਬਹੁਤ ਪਿਆਰੀ ਸਟੇਟ ਪੜੇ ਦੇ ਵਿੱਚ ਆ।
ਉਹ ਪਰਲੀ ਹਾਂ
ਆਹ ਵੇਖੋ, ਇਹ ਤਾਂ ਐ ਖਿਲਾਰਦੀਆਂ ਲਾਈਨ 'ਚ ਵੀ ਜਿਵੇਂ ਦੌੜ ਲਾਉਣੀ ਹੁੰਦੀ ਆ
ਵੇਖੋ ਗੋਦੀ ਵਾਲੀਆਂ ਵੱਛੀਆਂ ਦੋਵੇਂ ਤੇ। ਹਾਂ,
ਮੈਂ ਨਾ ਵੇਖ ਲਓ ਅੱਗੜ ਪਿਛੜ ਖਲੋਤੀਆਂ ਕਿਹੜੇ ਸਾਹਮਣੇ
ਹੈ। ਠੀਕ ਆ ਜੀ, ਬਹੁਤ ਪਿਆਰੀਆਂ ਬੱਚੀਆਂ। ਵੀਰ ਸਤਨਾਮ, ਪੁੱਠੇ ਦਾ ਕੀ ਰੇਟ ਕਰੂਗਾ ਇਹਨਾਂ ਦਾ?
ਬਾਹਰ ਹੀ ਜਾਣਗੇ।
ਪੁੱਛਿਆ ਵੀਰ ਜੀ ਵੱਛੀ ਜੇ ਤੇ ਹੁਣ ਆਹ ਵੇਖੀ ਵੱਛੀ ਦਾ ਅੰਤ ਬੰਨਾ ਕੋਨੀਗਾ ਹਨਾ।
ਆ ਨਹੀਂ, ਚੰਗੀਆਂ ਬੱਚੀਆਂ ਸਾਰੀਆਂ ਸੋਹਣੀਆਂ ਆਪੋ ਆਪਣੀ ਥਾਂ ਤੇ।
ਆ ਜਾਓ ਵੀ ਵੱਛੀ ਇਹਨੂੰ ਵੀ ਸਿਰਾ ਵਾ ਤੇ ਆ ਵੀ ਕਰਮਾਂ ਵਾਲੀ ਤੇ, ਪਰ ਆਪਾਂ ਚਲੋ ਰੋਕਣਾ ਹੀ ਮਾਲ ਦੇ ਦੇਣਾ ਵਾ।
ਹਾਂਜੀ, ਆ
ਮੁੱਲ ਭਾਵੇਂ ਨਾ ਕਰੀਏ 55, ਭਾਵੇਂ ਕਰੀਏ 50, ਜਿਹੜੀਆਂ ਦੇਣੀਆਂ ਦੇਣੀਆਂ ਵੱਛੀਆਂ 45,000 ਦੀ, ਇਹਨੂੰ ਮੌਕਾ ਨਹੀਂ ਆਪਾਂ ਬੋਲਣ ਦਾ।
ਆ ਹੂੰ
ਆ ਨਹੀਂ ਨਹੀਂ, ਹੁਣ ਨਾ ਬੋਲੀ ਮੈਂ ਛੋਟੀ
ਮੌਕਾ ਕਿਉਂ ਨਹੀਂ ਦੇਣਾ? ਓਏ ਘੱਟ ਕਰਦੇ ਆ,
ਆ
ਫੜ ਲੈਣੀ।
ਘੱਟ ਕਰਦੇ ਘੱਟ।
ਆ ਦੇ ਦਈਏ ਜਾਇਜ਼ ਤਿੰਨੇ ਹੀ।
ਭਾਈ 40,000 ਦੀਆਂ ਦਿਆਂਗੇ ਤਿੰਨੇ 40,000।
ਚੱਕੋ ਵੀ। ਲਓ ਵੀ 40,000 ਦੀਆਂ ਤਿੰਨੇ ਨੇ, ਬਹੁਤ ਵਧੀਆ।
ਬੱਚੇ ਵੇਖ ਲਓ ਕਿੱਦਾਂ ਦੇ ਆ। ਆ
ਅੱਗੇ ਮੇਰਾ ਭਰਾ ਕਿਸੇ ਨੇ ਤਿੰਨੇ ਖਰੀਦਣੀਆਂ, ਕਿਸੇ ਨੇ ਸਿੰਗਲ ਸਿੰਗਲ ਖਰੀਦਣੀਆਂ, ਕਾਲ ਕਰ ਲਿਆ ਜੇ। ਕੱਲੀ ਕੱਲੀ ਦਾ ਕੀ ਰੇਟ ਆ?
ਜੇ ਕੱਲੀ ਕੱਲੀ ਖਰੀਦਣੀ ਫਿਰ ਵੀਰ ਜੀ ਆਹ ਦਵਾਂਗੇ ਵੱਛੀ 25,000 ਰੁਪਏ ਦੀ।
ਅੱਛਾ ਜੀ,
ਆਹ ਦੇਵਾਂਗੇ ਵੱਛੀ 15,000 ਰੁਪਏ ਦੀ।
ਠੀਕ ਆ ਜੀ।
ਆਹ
ਬਹੁਤ ਹੀ ਪਿਆਰੀ ਬੱਚੀ ਆ। ਬਾਕੀ ਮੇਰੇ ਭਰਾ ਜਿਨ੍ਹਾਂ ਨੂੰ ਸਮਝ ਲੱਗੂਗੀ ਸ਼ਾਇਦ ਉਹਨਾਂ ਨੇ ਹੱਥ ਪਾ ਹੀ ਲੈਣਾ। ਬਹੁਤ ਪਿਆਰੀ ਬੱਚੀ ਆ, ਧੀਰਜ ਵਾਲੀ ਆ, ਬਾਕੀ ਬਿਲਕੁਲ ਮਿੱਠੇ ਸੁਭਾਅ ਨੇ ਕਰਮਾਂ ਵਾਲੀਆਂ ਦੇ। 6 ਮਹੀਨੇ ਸਾਂਭਣ ਦੀ ਲੋੜ ਆ ਇਹਨਾਂ ਨੂੰ।
ਬਸ ਬਸ, ਥੋੜਾ ਪਾਊਡਰ ਪਾਡਰ ਪੈ ਗਿਆ ਤੇ ਇਹਦਾ ਦੋ ਦੋ ਤਿੰਨ ਤਿੰਨ ਮਹੀਨੇ ਦੇ ਟੀਕੇ ਮਿਲਣੇ।
ਹਾਂ, ਲਓ ਵੀ ਇਹ ਦੋਸਤੋ, ਸਿਰਫ 40,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਹੋਊਗੀ। ਬੱਚੀਆਂ ਤੁਸੀਂ ਦੇਖ ਲਈਆਂ ਨੇ, ਥਾਣ ਥੁਣ ਤੁਹਾਨੂੰ ਦਿਖਾਤੇ ਆ, ਝੋਲੀਆਂ ਦਿਖਾਤੀਆਂ।
ਲੈ, ਪਹੁੰਚ ਵੀ ਕਰਨੀ ਆ, ਇਹਨੇ ਵੀ ਪਹੁੰਚ ਰਹਿ ਦੇਣੀ।
ਬਾਹਰ ਇੱਕ ਵਾਰੀ ਫਿਰ ਤੁਹਾਨੂੰ ਮੋਟੇ ਤੌਰ ਤੇ ਨਿਗਾਹ ਮਰਵਾ ਦਈਏ ਤੁਹਾਡੀ।
ਆ ਬੱਚੀ ਦਾ ਬਹੁਤਾ ਹੀ ਕਰਮ ਵਾਲੀ ਦੀ ਝੋਲੀ ਵੇਖੋ ਸਹੀ ਆ।
ਆਹ ਦੇਖੋ, ਵੇਖੋ ਪੂਰੀ ਹੁਸ਼ਿਆਰੀ ਵਾਲੀਆਂ ਨੇ। ਆਹ ਦੇਖੋ, ਬਹੁਤ ਸੋਹਣਾ ਥਣ, ਠੀਕ ਆ। ਇੱਧਰ ਵੇਖੋ, ਆਹ ਮਾਰੋ ਨਿਗਾਹ।
ਇਹ ਵੀਰ ਜੀ ਜਿੰਨੇ ਕੁ ਪੈਸੇ ਚਲੋ ਆਪਾਂ ਮਤਲਬ ਮੰਗਣੇ ਆ, ਇੰਨਾ ਕੁ ਤੇ ਖਰਚਾ ਖਾ ਗਈਆਂ ਨੇ ਆ। ਤੈਨੂੰ ਪਤਾ 100 ਘਰਾਂ ਦੀਆਂ ਮਜਬੂਰੀਆਂ ਪੈ ਜਾਂਦੀਆਂ।
ਸਹੀ ਹੈ, ਸਹੀ ਹੈ ਵੀਰ।
ਨਹੀਂ ਹੁਣ ਤੇ ਦੇਣ ਵਾਲੀਆਂ ਥੋੜੇ ਕਿਤੇ
ਹਾਂ, ਕੋਈ ਸਾਂਭਣ ਵਾਲਾ ਵੀਰ ਲੈ ਕੇ ਜਾਵੇ 10 12 12 ਜਾਂ 14 15,000 ਦੀ, ਮੰਨ ਲਾ ਵੀ ਜੇ ਆਪਾਂ ਸਾਰੀ 40,000 ਨਾਲ ਕਾਊਂਟ ਕਰੀਏ,
ਕੋਈ ਆਹੋ ਕੋਈ ਮਤਲਬ
ਆਹੋ।
ਐਵਰੇਜ ਵੇਖੀਏ ਤੇ ਕਿੰਨੀ ਆ।
13 13 13.5 ਹਜ਼ਾਰ ਆ ਗਈ।
ਬਸ ਬਸ। ਤੇ ਵੀਰ ਸਤਨਾਮ ਇਹੋ ਪਸ਼ੂ ਸੀਗੇ।
ਹਾਂਜੀ, ਇਹਨੇ ਪਸ਼ੂ ਤਾਂ ਬਥੇਰੇ ਆ, ਥੋੜਾ ਨਾ ਮਾਲ ਇੱਕ ਝੋਟੀ ਜਿਹੀ ਥੋੜੀ ਡਾਊਨ ਹੋ ਗਈ, ਮੈਂ ਕਿਹਾ ਰਹਿਣ ਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਦੋ ਕੁ ਪਸ਼ੂ ਹੁਣ ਆਏ ਆ, ਉਹ ਵੀ ਅੱਗੇ ਵੇਖਿਆ ਜਾਂਦਾ। ਥੋੜਾ ਉੱਪਰ ਜਿਹਾ ਕਰ ਗਈ ਕੁੜੀ।
ਚਲੋ ਇੱਕ ਨੰਬਰ ਵੀਰ ਸਤਨਾਮ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ ਠੀਕ ਆ, ਓਕੇ ਭਾਜੀ।
ਹਾਂਜੀ, ਓਕੇ।
ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ, ਆਉਂਦੇ ਰਹਿੰਦੇ ਪਸ਼ੂ ਰੂਟੀਨ ਦੇ ਵਿੱਚ ਹੀ ਕੰਮ ਕਾਰ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।